ਪਾਣੀ ਸਾਰੇ ਠੰਡਾ ਲਈ ਜਾਂਦੇ ਆ, ਮੁੜ ਕੇ ਪਾਣੀ ਠੰਡਾ ਲਓ।
ਉਹ ਯਾਰ ਗੁਰੂ ਕੀ ਕਰਦਾ, ਭਰ ਕੇ ਪੀਣ ਨੂੰ ਲਿਆਈਦਾ ਵਾ।
ਕੋਈ ਨਹੀਂ ਆ, ਫਿਰ
ਇਹਨੇ ਹੁਣ ਵੱਡਾ ਕਿੰਨਾ
ਆਹੋ,
ਕੀ ਯਾਰ, ਪਾਣੀ ਲੈਣਾ ਹੀ ਆ ਨਾ, ਦੋ ਬੋਤਲਾਂ ਦੂਜੀਆਂ ਰੱਖ ਲਿਆ ਕਰੋ ਫਿਰ ਕੀ, ਇਹ ਕਿਹੜੀ
ਪਾਣੀ ਯਾਰ,
ਭਾਵੇਂ ਰੱਖੀਆਂ ਭਾਂਜੀ ਥੱਲੇ ਸੀਟ ਤੇ ਥੱਲੇ ਰਹੀਆਂ
ਗੱਲੋਂ ਕਰਦੇ ਜੇ? ਆਹੋ, ਤੇ ਉਹਨਾਂ ਨੂੰ ਦੇ ਦੇ ਫਿਰ, ਦੇ ਦੋ।
ਉਹਨੇ ਖੜਦੇ ਨਹੀਂ ਭਵਾਨਾ ਗਾੜੀਆਂ ਦੇਣੀ ਇਹਦੇ।
ਪੁੱਛਦੇ ਨਹੀਂ ਨਾ, ਪੁੱਛਣ ਫੇਰ ਹੀ ਆ ਨਾ।
ਆਹੋ, ਪੁੱਛੇ ਸੀ ਭਿੰਦੇ ਭਾਈ ਨੂੰ।
ਹਾਂ
ਉਹ ਨਹੀਂ, ਇਦਾਂ ਕਿਉਂ ਕਰਦੇ ਹੁੰਦੇ? ਪਾਣੀ ਕਿੱਥੋਂ ਕੱਢਣਾ ਵਾ?
ਪਾਣੀ ਕਿੰਨਾ ਵੱਡਾ ਪਾਣੀ ਆ ਭਿੰਦਾ ਭਾਜੀ, ਹੁਣ ਭਰ ਕੇ ਲਿਆਉਂਦੇ ਆ।
ਪਿੰਦਿਆ, ਤੇਰੇ ਤੇ ਗੱਲ ਸੁੱਟਤੀ ਉਹਨੇ ਮੋੜ ਕੇ ਨਾ, ਸਾਰਾ ਕੁਝ ਉਹਨੇ ਕੀਤਾ ਤੇ ਮੁੜ ਕੇ ਤੈਨੂੰ ਗਾੜੀ ਕਰਤਾ ਹੀ ਉਹਨੇ।
ਉਹ ਨਾ
ਹੈਂ
ਭਿੰਦੇ ਭਾਈ ਦੱਸੋ, ਗਲਤ ਗੱਲ ਸਹੀ ਗੱਲ ਹੈ?
ਗੰਜੀ ਨਾ। ਇਹਨਾਂ ਚੋਂ ਜਿੱਤਿਆ ਕਿਹੜਾ ਸੀ?
ਹੁਣ ਮੇਰੀ ਗੱਲ ਸੁਣੋ, ਰਾਤੀ ਮੈਂ ਰਾਤੀ ਨਾ ਗੱਲ ਵੇਖੀ,
ਰਾਜੇ ਸਹੀ ਦੱਸ ਸੋ ਤੇਰਾ।
ਪਿੰਦਾ ਜਿੱਤ ਗਿਆ।
ਹਾਂਜੀ।
ਹੁਣ ਰੈੱਡ ਦਿਲ ਤੁਹਾਡੇ ਦਿਲ ਤੇ ਵੀ ਪੰਜ ਭੇਜਦੇ ਤੁਹਾਨੂੰ ਵੀ ਲੋਕੀ।
ਚੱਲ ਦੁਬਾਰਾ ਤੋਂ ਕਰ ਲੋ।
ਆਹੋ, ਇਹਨਾਂ ਕਾ ਹੁਣ ਇਦਾਂ ਹੀ ਚੁੱਪ ਕਰਕੇ ਕਰ ਲਓ, ਰੈੱਡ ਨਹੀਂ ਪਾਉਣਾ ਦੋਵਾਂ ਦਿਲਾਂ।
ਦੁਬਾਰਾ ਕਾਲਾ ਹਰਾ ਪਾ ਦਿੰਨੇ,
ਆਹੋ,
ਕਾਲਾ ਹਰਾ ਨਹੀਂ, ਕਾਲਾ ਦਿਲ ਕਿਹਦਾ ਕਾਲਾ ਫਿਰ?
ਕਾਲਾ ਤੇ ਹਰਾ ਪਾ ਦਿੰਨੇ।
ਜੇ ਕਾਲਾ ਦਿਲ ਫਿਰ ਵੱਜਣਾ ਨਾ ਭਿੰਦੇ ਦਾ।
ਆਹੋ,
ਹੈਂ,
ਦਿਲ ਤੇ ਦਿਲ ਹੀ ਹੁੰਦੇ ਬੱਬਿਆਂ ਤੇ ਲੋਕਾਂ ਨੇ ਭੇਜੇ ਤੇ ਭੇਜੇ ਹੀ ਆ, ਹੁਣ ਇਹ ਚ ਕਿਹੜੀ ਗੱਲ ਹੈ।
ਨਹੀਂ, ਉਹ ਭਵਾਨ ਨੂੰ ਭੇਜੇ ਭਰਾਵਾ, ਹੁਣ ਭਵਾਨ ਦੇ ਦਿਲ ਦੇ ਵਿੱਚ ਕਿੰਨੇ ਭੇਜੇ ਆ?
ਆਹ
ਉਹ ਭਵਾਨ ਨੂੰ ਲਵ ਕਰਦੇ ਬੰਦੇ।
ਚਲੋ ਦੁਬਾਰਾ ਦੁਬਾਰਾ ਇਹਨਾਂ ਦੀ ਕਰ ਲੋ
ਆਹੋ,
ਆਹ
ਚੋਣ। ਨਹੀਂ, ਗੱਲ ਹੋਈ ਕੀ ਅਸਲ 'ਚ, ਗੱਲ ਕੀ ਹੋਈ?
ਗੱਲ ਇਹ ਕਿ ਮੈਂ- ਇਹ ਆਂਦਾ ਕਿ ਲਾਲਾ ਹੁਣ ਸਾਰੇ ਟੈਨਸ਼ਨ ਲੈਂਦੇ ਅਸੀਂ ਮਰ ਜੰਨੇ, ਬੰਦੇ ਕਹਿੰਦੇ ਅਸੀਂ ਮਰ ਜੰਨੇ।
ਹਾਂ, ਅੱਛਾ, ਹਾਂ,
ਜਾ ਕੇ ਗਰਾਊਂਡ ਭਿੰਦਾ ਕੋਚ ਆ ਗਿਆ, ਭਿੰਦਾ ਕੋਚ ਆ ਗਿਆ, ਲਾਲਾ ਆਪਦੀ ਲਾਲਾ ਲਾਲਾ ਆਪਦੀ ਕਰਾ ਜਾਂਦਾ।
ਉਹ ਗੱਲ ਨਹੀਂ ਹੋਈ ਬੱਬਿਆ, ਗੱਲ ਹੋਰ ਹੋਈ ਆ। ਭਾਜੀ ਇਹ ਆਇਆ ਘਰੋਂ ਤੇ ਨਾ, ਮੈਂ ਕਿਹਾ ਤੂੰ ਖੇਡਣਾ ਨਹੀਂ ਆ, ਮੈਂ ਸੈੱਟ ਨਹੀਂ ਤੇ ਮੈਂ ਤੇਰਾ ਭਾਰੀ ਚੁੱਕ ਕੇ ਲਿਆਂਦਾ ਵਾ,
ਹਾਂ,
ਹਾਂ,
ਅੱਛਾ।
ਮੈਂ ਤੈਨੂੰ ਐਵੇਂ ਲਿਆਂਦਾ, ਤੂੰ ਘਰੇ ਰਹਿ ਨੂੰ। ਤੇ ਕਹਿੰਦਾ ਤੂੰ ਵੀ ਓਵਰੇਜ ਹੋਣਾ, ਤੂੰ ਜ਼ਿਆਦਾ ਚਿਰ ਲੱਗ ਗਿਆ ਤੇ ਦੋ ਤਿੰਨ ਸਾਲ ਹੀ ਰੱਖੀਦਾ।
ਤੇ ਮੈਂ ਕਿਹਾ ਹੁਣ ਮੈਂ ਕਿਹਾ ਪੰਜ ਸਾਲ ਕੱਢਦਾ ਬੰਦਾ ਤੇ ਸੱਤਵਾਂ ਸਾਲ ਜਾਂਦਾ
ਤੇ ਮੈਂ ਕਿਹਾ ਤੂੰ ਵੀ ਓਵਰੇਜ ਹੋਣਾ ਵਾ। ਕਹਿੰਦਾ ਰਾਜਾ ਛੇਤੀ ਆ ਬਲੌਗ ਬਣਾ, ਆਪਾਂ ਵੇਖ ਲਈਏ ਫਿਰ ਕਿਹੜੇ ਲੋਕ ਪਿਆਰ ਕਰਦੇ ਕਿਹਨੂੰ ਕਰਦੇ ਆ।
ਇਹਦਾ ਮਤਲਬ ਹੁਣ ਤੈਨੂੰ ਪਿਆਰ ਜ਼ਿਆਦਾ ਮਿਲਿਆ।
ਹੁਣ ਭਾਜੀ। ਨਹੀਂ ਇਹ ਤੇ ਹੁਣ ਅੱਜ ਪਤਾ ਲੱਗੂਣਾ।
ਹਾਂ।
ਚੱਲ ਕਰਦੇ ਚਿੱਟਾ ਦਿਲ ਤੇ ਉਹ ਹਰਿਆ ਦਿਲ ਕਰਦੇ,
ਆਹ
ਚਿੱਟਾ ਤੇ ਹਰਾ ਕਰ ਦਿੰਨੇ।
ਚਿੱਟਾ ਤੇ ਹਰਾ।
ਹਾਰਾ ਕਰਦੇ ਆ।
ਹਾਂ,
ਨਹੀਂ, ਹੁਣ ਫਿਰ ਦੱਸੋ ਚਿੱਟਾ ਕਿਹਦਾ ਤੇ ਹਰਾ ਕਿਹਦਾ?
ਇਹ ਰਾਜਾ ਕਰੂ ਆਪੇ ਜਿਹੜਾ ਕਰਨਾ ਕਰਦਾ ਰਾਜਾ।
ਫਿਰ ਆਏ ਇੰਜੋਏ ਕਰੇਗਾ ਸਾਰਾ ਦਿਨ, ਮੈਂ
ਰਾਜਾ
ਨਹੀਂ ਨਹੀਂ, ਦਿਲ ਮੇਰੀ ਮੇਰੀ ਗੱਲ
ਤੇਲ ਦੇ ਸੌ ਦੋ ਸੌ ਦੇਣਾ ਤੇ
ਜਿਹੜੇ
ਸੁਣੋ।
ਵੇੜਾ ਹੀ ਨਾ।
ਵੱਧ ਆ।
ਨਾ ਨਾ, ਗੱਲ ਸੁਣੋ, ਭਲਾ ਕੀ ਚੱਕਰ ਆ?
ਹਾਂ ਹਾਂ,
ਆ ਦਿਲਾਂ ਵਾਲੇ ਨਾ ਕੰਮ ਰਹਿਣ ਦੋ, ਨਾ ਤੁਹਾਡਾ ਦੋਵਾਂ ਦਾ ਚਿੱਟਾ ਤੇ ਨਾ ਹਰਾ ਜ਼ਿਆਦਾ,
ਹੂੰ।
ਹਾਏ ਰੱਬਾ ਮੇਰਾ।
ਹਨਾ?
ਹਾਂਜੀ।
ਦਿਲ ਕੁੜੀ ਆ ਦੋ।
ਦਿਲ ਦਿਲ ਰਹਿਣ ਦੋ, ਨੰਬਰ ਇੱਕ ਤੇ ਦੋ ਕਰ ਲਓ।
ਹਾਂ,
ਹੈਂ,
ਆਹ ਵਨ ਤੇ ਟੂ ਕਰ ਲੈਂਦੇ ਨਾ।
ਇਹ ਵੀ ਕਰ ਦਈਏ
ਆਹ ਏ ਬੀ ਕਰ ਲਓ, ਕਿਉਂਕਿ ਦਿਲਾਂ ਵਾਲਾ ਰਹਿਣ ਦੋ ਕੰਮ।
ਹਾਂ, ਇਹ ਵੀ ਹਾਂ।
ਫਿਰ ਵਾਲਾ ਕੰਮ ਚੰਗਾ ਔਖਾ।
ਹਾਂਜੀ
ਹਾਂ, ਜੇ ਦਿਲਾਂ 'ਚ ਕੁੜੇ ਚਿੱਟਾ ਵੀ ਨਹੀਂ ਦੇ ਸਕਦੇ ਕਿਸੇ ਨੂੰ,
ਹੂੰ,
ਹਾਂਜੀ ਹਾਂਜੀ।
ਹਨਾ, ਤੇ ਹਰੇ ਦੀ ਹਰੇ ਦੀ ਕਦਰ ਬੜੀ ਹੈ, ਤੇ ਹਰਾ ਵੀ ਨਹੀਂ ਦੇ ਸਕਦੇ ਨਾ।
ਅਰੇ ਠੀਕ
ਤੇ ਤੁਹਾਡਾ ਦੋਵਾਂ ਦਾ ਭਰਾਵਾ ਇੱਕ ਏ ਬੀ ਹੈ, ਏ
ਇਹ ਵੀ ਇਹ
ਇਹ ਠੀਕ ਹੈ।
ਬੀ ਕਰ ਲਓ ਜਾਂ ਇੱਕ ਦੋ ਕਰ ਲਓ।
ਇਹ ਵੀ ਕਰ ਦੋ
ਹੈ
ਇਹ ਬੱਬਾ ਭਲਵਾਨ ਤੇ ਬੀ ਇੱਧਰ ਕਰ
ਇੱਕ ਵਾਰੀ ਤੇ, ਚਲੋ ਇੱਕ ਵਾਰੀ ਤੇ ਜਿੱਤ ਗਏ, ਬਾਕੀ ਫੇਰ ਕਰ ਦੋ ਫੇਰ।
ਨਹੀਂ, ਇੱਕ ਰਾਣੀ ਉਹ ਭਵਾਨ ਜੀ ਦੱਸੋ ਮੇਰੀ ਇੱਕ ਚਲੋ ਸੀਰੀਅਸ ਗੱਲ ਆ, ਉਹਦੇ ਵਿੱਚ ਰਾਜੇ ਝੂਠ ਨਹੀਂ ਮਾਰਨਾ, ਭਵਾਨ ਦੇ ਥੱਲੇ ਕਿੰਨੇ ਦਿਲ ਆਏ
ਹੈਂ, ਨਹੀਂ ਚਲੋ ਹੁਣ ਕਰ ਲੈਨੇ ਆ।
ਭਲਵਾਨ ਦੇ ਵਾਧੂ ਹੋਣੇ।
ਨਹੀਂ ਨਹੀਂ, ਚਲੋ
ਹਨਾ ਭਵਾਨ ਦੇ?
ਉਹ ਤਰ੍ਹਾਂ VOTING ਪਵਾ ਲੈਂਦੇ ਆ।
ਉਹ ਮੈਨੂੰ ਮੈਨੂੰ ਛੱਡੋ, ਹੁਣ ਆਪਾਂ
ਹਾਂ, ਉਹਦਾ VOTING ਕਰ ਲਓ।
ਹੂੰ ਹੂੰ।
VOTING ਕਰ ਲੈਨੇ ਆ ਵੀ ਜੇ ਤੇ ਮੰਨ ਭਿੰਦਾ ਦੋ, ਪੱਬਾ ਇੱਕ, ਜਾਂ ਕਰ ਲਓ ਨਾ A ਜਾਂ B,
ਹਾਂਜੀ।
ਹਾਂ
ਤੇ ਬਸ ਹੁਣ ਲੱਗ ਜੂ ਪਤਾ ਵੀ ਕਿਹੜੇ ਨੂੰ ਜ਼ਿਆਦਾ ਪਸੰਦ ਕਰਦੇ ਆ।
ਹਾਂ, ਬਿਲਕੁਲ।
ਹਾਂ।
ਠੀਕ ਹੈ, ਹਾਂ,
ਹੁਣ ਟੈਨਸ਼ਨ ਲੈਂਦੇ ਅਸੀਂ ਮਰ ਜਾਂਦੇ, ਸ਼ਾਮ ਨੂੰ ਜੇ ਕੋਚ ਕੋਚ ਇਹ ਕਰਾ ਲੈਂਦਾ। ਹੁਣ ਜੇ ਕਰਾ ਲੈਂਦਾ ਮੇਰੇ ਪਿੰਡ ਮੁੰਦਰੀ ਪੈਣਾ ਕੋਚ, ਮੈਂ ਕਿਹੜਾ ਮੋਹ ਕਿਹਨੂੰ ਕਿਹੜੇ ਕੋਚ ਨੂੰ ਪਾਉਣੀ ਦੱਸੋ ਮੈਨੂੰ ਹੁਣ।
ਚਲੋ ਲੱਗ ਜੂ ਪਤਾ
ਹੁਣ ਤੂੰ ਪਲੇਅਰ ਆ ਜਾਂ ਤੇ ਫਿਰ ਤੂੰ ਉਦਾਂ ਆਇਆ ਕਰ ਨਾਲ।
ਆ।
ਐਵੇਂ ਨਾਲ ਆਇਆ
ਆਹੋ
ਜਾਂ ਫਿਰ ਤੂੰ ਕੋਚ ਬਣ ਜਾ ਗਏ, ਹਨਾ?
ਐਵੇਂ ਮੈਂ ਕਪਤਾਨ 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 ਟੀਮ ਦਾ।
ਆਹੋ ਆਹੋ, ਨਹੀਂ ਕੋਚ ਬਣ ਜਾ, ਉਦਾਂ ਆਇਆ ਕਰ ਤੂੰ, ਨਾ ਲਾਇਆ ਕਰ ਕੱਪੜੇ। ਕਿਉਂ ਭਾਂਜੀ, ਨਾ ਲਾਇਆ ਕਰ ਜੁੰਮੇ ਸਿੱਧੀ
ਹੈਂ,
ਅਸਲ 'ਚ ਨਾ ਭਿੰਦਿਆ ਮੈਨੂੰ ਹੁਣ ਵੀ ਕਹਿੰਦਾ ਸੀ
ਸਰਿਆ। ਆਹੋ,
ਆ ਆ ਮੇਰਾ ਆ ਆ ਮੇਰਾ ਰਾਜਾ ਬੇਟਾ, ਆ ਮੇਰਾ ਵੀਰ ਆਉਂਦਿਆ ਈ, ਆ ਦੁਰਮਟ ਵੀਰ ਮੇਰਾ, ਅਰੇ ਆ ਮੇਰਾ ਰਾਜਾ ਪੁੱਤ।
ਹਾਂ, ਆਇਆ ਫੋਨ ਨਿਊਜ਼ੀਲੈਂਡ ਮੈਨੂੰ ਕਹਿੰਦੇ ਕਿੱਦਾਂ ਕੋਚ ਕਰਨੇ ਆ ਗੇਮਾਂ ਕੋਈ ਨਹੀਂ।
ਸ਼ੁਕਰ ਹੈ, ਸ਼ੁਕਰ ਹੈ। ਤੇ
ਹੁਣ ਤੁਸੀਂ ਸਲਾਹ ਕਰੋ ਬੱਬਾ ਬੱਬਾ ਕੋਈ ਕਿ ਤੂੰ ਕੋਚ ਆ।
ਨਹੀਂ ਭਾਜੀ, ਤੁਸੀਂ ਤੁਸੀਂ ਜੋ ਕੋਈ ਤੁਸੀਂ ਆ
ਹਾਏ ਓਏ, ਹਾਏ ਓਏ, ਹਾਏ ਓਏ, ਹਾਏ ਓਏ।
ਇਹ ਕੰਡ ਤੁਸੀਂ ਦੋਵੇਂ ਪਤਾ ਕੀ ਕਰੋ, ਦੋਵੇਂ ਜਾਣੇ ਪਾਸਪੋਰਟ ਪਾ ਕੇ ਨਾ ਮਸ਼ੀਨ ਕੱਪੜਿਆਂ ਵਾਲੀ ਤੇ ਧੋ ਪਹਿਲਾਂ ਇੱਕ ਵਾਰੀ।
ਤੇ ਦੋ ਕਰਾ
ਤੂੰ ਬੱਤੀ ਨਹੀਂ ਸਰਨਾ।
ਬੰਦਾ ਫੈਨ ਹੈ ਭਾਜੀ ਦਾ।
ਅੰਬੂਜਾ ਸਿੰਘ ਪੱਕਾ ਗਿਰ।
ਬੱਬੇ ਵੈਸੇ ਮੈਂ ਮਜ਼ਾਕ ਨਹੀਂ ਕਰਨ ਦਿਆ।
ਹਾਂਜੀ,
ਭਲਵਾਨ ਜੀ ਫੋਨ ਆਇਆ ਗੋਪੇ ਬੈਂਸ ਭਾਜੀ ਦਾ ਬਾਹਰੋਂ, ਉਹਦੇ ਕੋਚ ਕਰਨੇ ਆ ਨਾਲ ਐਤਕੀ ਹਰ ਇੱਕ ਟੀਮ ਦਾ।
ਅੱਛਾ ਮੈਂ ਵੀ ਰੁਕੋ ਯਾਰ, ਮੈਂ ਬਣਾਉਣਾ। ਹਾਂ ਅੱਛਾ ਠੀਕ ਹੈ।
ਮੱਝ ਜਿਹੜੀ ਸਭ ਤੋਂ ਟੀਮ ਤਗੜੀ ਹੈ।
ਅੱਛਾ
ਹੁਣ ਆਪਣੀ ਟੀਮ ਪੂਰੀ ਪੀਕ ਤੇ ਚੱਲਣ ਦੀ ਹੁੰਦੀ ਵੀ ਦੱਸੋ ਕਿਹੜਾ ਮੰਨ ਲਓ ਤੁਹਾਡਾ ਬੰਦਾ ਪਾਉਣਾ, ਬੱਬਾ ਪਾਉਣਾ ਕਿ ਮੀਰਪੁਰੀਆ ਪਾਉਣਾ?
ਨਾਂ ਲਿਆ ਮੇਰਾ ਕਰਾਉਣ ਨੇ, ਦੱਸ ਜੀ ਨਾਂ ਲਿਆ
ਹਾਂ, ਇਹ ਤੇਰਾ ਨਾਂ ਲਿਆ ਨਹੀਂ, ਫਿਰ ਕੋਚ ਆਖਿਆ ਮੈਂ ਤੇ ਤੂੰ ਦੱਸ ਦੇ ਕੋਚ।
ਕੋਈ ਭਰਾਵਾ ਭਲਾ ਕੀ ਚੱਕਰ ਹੈ, ਦੋਵਾਂ ਨੂੰ ਛੱਡ ਤੇ ਸਕਦੇ ਨਹੀਂ ਅਸੀਂ।
ਬੋਰਡ ਪਵਾ ਲਓ ਫੇਰ,
ਉਹ ਵੀ ਉਦਾਂ ਉਹ ਵੀ ਉਦਾਂ ਪਰਚੀ ਪਾ ਲਾਂਗੇ ਜਿਹਦੀ ਨਿਕਲ ਆਊਗੀ।
ਫੇਰ ਬੋਰਡ ਪਵਾ ਲਈ ਨਹੀਂ ਫੇਰ ਅੱਜ
ਹਾਂ
ਨਹੀਂ ਪਰਚੀ ਚੁੱਕ ਲਾਂਗੇ ਨਾ, ਜੇ ਭਿੰਦੇ ਦੀ ਨਿਕਲ ਆਈ
ਨਹੀਂ ਤੁਸੀਂ ਬੱਬੇ ਬੱਬੇ ਨੂੰ ਲੈ ਜਾਓ, ਮੈਂ ਨਹੀਂ ਪੁੱਛੀ, ਬੱਬੇ ਨੂੰ ਲੈ ਜਾਓ ਤੁਸੀਂ।
ਹਾਂ,
ਬੱਬੇ ਨੂੰ ਲੈ ਜਾ ਤੂੰ। ਆਹ
ਨਹੀਂ ਅੰਦਰੋਂ ਨਹੀਂ, ਅੰਦਰੋਂ ਨਹੀਂ
ਪਿੰਦੇ ਦਾ
ਉਹ ਨਹੀਂ ਨਹੀਂ, ਮੈਂ ਕਹਿਤਾ ਜਦੋਂ ਦੇ ਮੈਂ
ਤੂੰ ਕਹਿਣ ਦਿਆ,
ਰੂਹ ਦੀ ਆਵਾਜ਼ ਨਹੀਂ,
ਨਾ ਨਾ ਨਾ,
ਅੰਦਰੋਂ ਨਹੀਂ ਇਹਦੀ ਆਵਾਜ਼ ਭਾਲਦੀ।
ਰੂਹ ਦੀ ਆਵਾਜ਼ ਨਹੀਂ ਹੈ।
ਜਿਹੜੇ ਪ੍ਰੋਜੈਕਟ ਸਾਨੂੰ ਕੁੜੀ ਇੱਥੇ ਚਾਹੀਦੀ ਮਿਲਣੇ ਨਹੀਂ ਮੁੜ ਕੇ, ਜਿਵੇਂ ਮੁੜ ਕੇ
ਜਿਹੜਾ ਜਿਹੜਾ ਸਮਾਨ ਪਿੰਦੇ ਦਾ
ਲੈ ਜਿਹੜੇ
ਕੁੜੀ ਹੋਵੇ ਤਾਂ।
ਮੁੱਕਣਾ, ਪਿੰਦੇ ਨੇ ਬੈਠ ਤੇ ਲੁੱਟਣਾ
ਪ੍ਰੋਜੈਕਟ ਉੱਥੇ ਮਿਲਣੇ ਉਹ ਚਾਚਾ ਇੱਥੇ ਨਹੀਂ ਮਿਲਦੇ।
ਤੈਨੂੰ ਸਾਰਾ ਕੁਝ ਮਿਲ ਜੂਗਾ, ਟੈਨਸ਼ਨ ਨਾ
ਆਹੋ
ਨਹੀਂ ਭਾਨਾ ਔਖਾ, ਉਹ ਚੀਜ਼ਾਂ ਨਹੀਂ ਗੱਲ
ਲੈ।
ਨਹੀਂ ਨਹੀਂ, ਉਹ ਗੋਪੇ ਭਾਜੀ ਨੂੰ ਸਮਾਨ ਵਾਧੂ ਉੱਥੇ,
ਮੰਨਣੀਆਂ।
ਬਾ ਠੀਕ ਆ
ਸਮਾਨ ਬੰਦਾ ਵਾਧੂ ਕੋਈ ਭਾਜੀ ਕਰ ਦੇਣਗੇ।
ਕੱਲੇ ਵੀ ਸਮਾਨ ਨਹੀਂ ਸਰਨਾ, ਫਿਰ ਬੰਦੇ ਚਾਹੀਦੇ ਦੋ ਤਿੰਨ ਜਿਹਨਾਂ ਨੂੰ ਅਸੀਂ ਬਣਾਉਣਾ ਦੂਜਾ।
ਸਾਬਤ ਸਾਬ।
ਹੂੰ
ਅੱਲਾ ਕਰੋ ਪਾਣੀ
ਪਰ ਉੱਥੇ ਉੱਥੇ ਇੰਨਾ ਉੱਤੋਂ ਪੈਸੇ ਨਹੀਂ ਸੁੱਟਦੇ ਉਹਨਾਂ।
ਠੀਕ ਹੈ ਬਾਬਾ।
ਨਹੀਂ ਨਹੀਂ ਕਹਿ ਦਾਂਗੇ, ਕਹਿ ਦਾਂਗੇ ਭਾਜੀ ਕਿੰਨੇ ਪੈਸੇ?
ਹਾਂ ਡਾਲਰ ਵੀ ਸੁੱਟਿਆ ਕਰਨ ਉਹ ਮੈਨੂੰ ਪੱਟਾ ਦੇ, ਪੱਟਾ ਆ ਗਿਆ
ਅੱਛਾ
ਜਿਹੜੀ ਜਿਹੜੀ ਮੱਲਾ ਐਕਸਟਰਾ ਚੀਜ਼ ਹੋਵੇ ਨਾ ਸਰੀਰ ਦੇ ਨਾਲ ਉਦਾਂ ਵੀ ਉਹ ਲਾ ਕੇ ਸੁੱਟੀ ਦੀ, ਵਾਲ ਲੱਗਾ ਹੋਵੇ ਨਾ ਉਹਨੂੰ ਵੀ ਲਾ ਕੇ ਸੁੱਟ ਦਈਦਾ। ਇਹ ਭਾਰਾ ਜਿਹਾ ਲੱਗਦਾ ਯਾਰ, ਉਦਾਂ ਲੱਗਦਾ ਜੇ ਉਦਾਂ ਕੋਈ ਬੁੱਚ ਚੀਜ਼ ਹੋਵੇ। ਪੈਸਾ ਇਹੋ ਜਿਹੀ ਚੀਜ਼ ਕਦੀ ਨਹੀਂ ਭਾਰਾ ਲੱਗ ਲੱਗਾ ਕਦੀ ਭਿੰਦੇ ਭਾਰੇ ਤੈਨੂੰ।
ਰੱਬ ਰੱਬ ਕਰ ਭਾਵੇਂ ਜਿੰਨੇ ਮਰਜ਼ੀ ਹੋਣ।
ਕੀ ਕਹਿੰਦੇ ਭਾਜੀ, ਕੀ
ਹਾਂ
ਕਿਹਨੂੰ ਕਹਿੰਦਾ?
ਕਹਿੰਦਾ, ਕੀ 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 ਕਹੀ ਜਾਂਦੇ Frandipuria?
ਹਾਂ ਹਾਂ, ਭਾਰੇ ਕਿੱਥੋਂ ਲੱਗਦੇ ਆ ਪੈਸੇ ਤੇ ਭਾ ਭਾ ਨਹੀਂ ਬੁੱਝ ਪਾਇਆ ਉਹ ਵੀ ਨਹੀਂ ਭਾਰਾ ਲੱਗਣਾ।
ਮੈਂ ਮੈਂ ਭਲਵਾਨ ਖਾਤੇ ਰੱਖ ਦੇ ਕਰਕੇ ਸਾਨੂੰ ਭਾਰਾ ਲੱਗਦਾ।
ਜੇ ਮੰਨ ਕੇ ਲਓ, ਮੰਨ ਕੇ ਲਓ ਜੇ ਮੱਲਾ ਭਾਜੀ ਬੱਬੇ ਨੂੰ ਦੋ ਆਫਰ ਦਿੱਤੀ ਵੀ ਜਿੰਨੇ ਮਰਜ਼ੀ ਪੈਸੇ ਚੁੱਕ ਲਓ ਹੱਥ ਨਾਲ, ਮੱਲਾ ਚੁੱਕ ਕੇ ਲੈ ਸਕਦੇ, ਜਿੰਨੇ ਚੁੱਕ ਕੇ ਲੈ ਜਾਣ,
ਕਿੰਨੇ ਭਲਵਾਨ ਜੀ?
ਹੂੰ
ਕਿੰਨੇ ਖੜ ਸਕਦੇ ਤੁਹਾਡੇ ਹਿਸਾਬ ਨਾਲ?
ਵੇਖ ਲਾ ਉਦਾਂ ਨਾ, ਉਦਾਂ ਜੇ ਮੰਨ ਕੇ ਚੱਲ ਪੰਡ
ਉਹਦੇ ਵਕਤ ਦੱਸੂਗਾ।
ਨੋਟ ਦਿਖਾ ਦੇ ਹੁਣ।
ਪੁੰਡ ਪੰਡ ਪੁੰਡ ਕੇ ਇਹਨੂੰ ਪੱਠਿਆਂ ਦੀ ਚਕਾਉਣੀ ਹੋਵੇ, ਉਹਨੇ ਕਹਿਣਾ ਯਾਰ ਹੌਲੀ ਪਾ ਨਾ, ਤੇ ਜੇ ਪੈਸਿਆਂ ਦੀ ਪੰਡ ਚਕਾਉਣੀ ਹੋਵੇ ਭਾਵੇਂ ਫਿਰ ਕੁੱਬਾ ਹੋ ਕੇ ਖੜੇ
ਮੈਂ ਤਾਂ ਫਾਲੋ
ਕਿਸੇ ਨੂੰ ਸੱਦਣਾ ਨਹੀਂ ਹੈਗਾ ਵਿੱਚੋਂ,
ਮੋਰਾਂ ਹੀ ਨਹੀਂ ਕਹਿੰਦੇ ਹੁੰਦੇ, ਮੋਰਾਂ ਦੇ
ਹੈ
ਕਿਸੇ ਨੂੰ
ਜਾਨ।
ਹੈ
ਦੱਸਣਾ ਤਾਂ ਕੱਖ ਲੱਭਾ ਕਿ ਨਹੀਂ?
ਤੇਰਾ ਧੌਣ ਭਾਵੇਂ ਟੁੱਟ ਜੇ ਹੈ ਪਿੰਦਿਆ।
ਨਹੀਂ ਹੈਗਾ ਜੀ,
ਤਾਂ ਤੇ ਹੋਰ ਉਹਨਾਂ ਜਿੱਡੀ ਪੈਂਦੀ ਪਾ ਲਓ ਉਹਨੂੰ ਕਹਿਣਾ ਬਸ।
ਮੈਂ ਪੈਸੇ ਲੈਣੇ ਪਿੰਡ ਦਾ ਕਹਾਂ ਲੈ ਲੂੰਗਾ। ਪੱਠੇ ਪਾਣੇ ਮੌਤ ਪਈ ਨਹੀਂ
ਹੂੰ ਮੁੜ ਕੇ ਭਲਾ ਕਿ ਪੱਠੇ ਦੀ ਪੰਡ ਚੁੱਕਣ ਨਹੀਂ ਯਾਰ, ਮੈਂ ਧੌਣ ਤੇ ਭਾਰ ਨਹੀਂ ਚੁੱਕਿਆ ਕਦੀ।
ਉੱਥੇ ਭਾਣਾ ਤੂੰ ਇੰਕਲੇਟ ਕਿਹੜੀ ਫੀਲਿੰਗ ਨਾਲ ਦਿੱਤਾ?
ਉਦਾਂ ਅਸਲ 'ਚ ਨਾ ਇਹ ਜਿਹੜਾ ਜਦੋਂ
ਉਹ ਮੈਂ ਨਹੀਂ ਦਿੱਤਾ, ਦੱਸੋ ਮੈਂ
ਨਹੀਂ, ਰੋਜ਼ ਦਿਹਾੜੀ ਮੈਂ ਕਦੀ ਕਾਕੇ ਚੱਕਰ ਰੁਪਏ ਦੀ ਕੱਢੀ, ਮੈਨੂੰ ਇੰਕਲੇਟ ਦੇ ਦੋ, ਇੰਕਲੇਟ ਦੇ ਦੋ।
ਦੁਨੀਆ ਚੱਲੀ ਹੈ ਨਾ,
ਮੈਂ
ਚਲੋ
ਇਹ ਪੈਸਾ ਵੀ ਜਿੱਦਾਂ ਚੱਲਿਆ ਨਾ, ਸਾਰਾ ਚੱਲਿਆ ਸਿਸਟਮ।
ਕਹਿੰਦਾ ਤੂੰ ਕਦੀ ਦੱਸਣੀ ਭਾਈ ਇਹ ਇੰਕਲੇਟ ਹੈਗਾ?
ਮੈਨੂੰ ਪਤਾ ਹੀ ਨਹੀਂ। ਮੈਂ ਨਾ ਮੈਂ ਕੱਲੀ ਗਰਲਾਲ ਨੂੰ ਨਿੱਕਰ ਦਿੱਤੀ ਲਾਣਾ ਆਪਾਂ ਮੈਂ ਉਹਨਾਂ ਗਿੰਦਰ ਨਾਲ ਮੇਰੇ ਰੱਬ ਗਏ।
ਜੇ ਪੈਸਾ ਦੂਜਾ ਨਾ ਚੱਲਦਾ ਫਿਰ ਸੰਘਰਸ਼ ਨਹੀਂ ਕਰਨਾ ਲੋਕਾਂ ਨੇ।
ਇੰਕਲੇਟ ਤੂੰ ਫੜਾਇਆ ਕਿ
ਆਹ ਫਿਰ ਆਲਸੀ ਲੈਣਾ ਸੀ ਲੋਕਾਂ ਨੇ, ਕੋਈ ਗੱਲ ਨਹੀਂ, ਚੱਲੀ ਜਾਂਦਾ ਕੰਮ।
ਹਾਂ ਨਹੀਂ, ਸੰਘਰਸ਼ ਕੋਈ ਵੀ ਆਪਾਂ ਨਾ ਬਣਾਉਣੇ, ਮਿਹਨਤ ਕਰਦੇ ਆ, ਅੱਗੇ
ਹੂੰ,
ਜਿਹੜੇ ਭਵਾਨ ਦੀ ਕਿਹੜੀ ਲਾੜੀ
ਵੱਧਦੇ ਆ।
ਬਸ
ਤੋਂ ਫੜਾਏ, ਉਹ ਇਹਨਾਂ ਨੇ ਫੜਾਇਆ। ਮੈਂ ਮੈਨੂੰ ਮੇਰੇ ਕਿੱਟ ਮੰਗਦਾ, ਮੈਂ ਦਿੱਤੇ ਨਹੀਂ ਆਪਦੇ।
ਇਹ ਚੀਜ਼ ਦੇ ਵਿੱਚ ਮਿਹਨਤ ਹੈ ਨਾ, ਮਿਹਨਤ ਕਰਦੇ ਆ ਆਪਾਂ ਆਪਦੀ।
ਮੈਨੂੰ ਪਤਾ ਮੈਨੂੰ ਮਿਲਣੇ ਨਹੀਂ।
ਉਹ ਜਨੂਨ ਨਹੀਂ ਰਹੇ ਨਾ ਬੰਦਿਆਂ 'ਚ ਫਿਰ ਉਹ।
ਉਹ ਮਹਿੰਗੇ ਤੇਰੇ ਨੂੰ ਭਰਾਵਾ
ਹੂੰ ਅੱਗੇ ਵਧਣ ਦਾ।
ਹੂੰ
ਹੁਣ
ਉਹ
ਇੰਕਲੇਟ ਹੁਣ।
ਕਿੰਨੀ ਆਪਣੇ ਦਾਦਿਆਂ ਪੜਦਾਦਿਆਂ ਨੇ ਕਿੰਨੀ
ਮੈਂ ਮਹਿੰਗੇ ਹੋਣ ਭਾਵੇਂ ਸਸਤੇ ਹੋਣ, ਜਦੋਂ ਆਪਾਂ ਦਿੱਤੇ ਨਹੀਂ।
ਇਹ ਦਿੱਤਾ ਇਹਨੇ ਕਿਥੋਂ?
ਕਮਾਈ ਕੀਤੀ ਹੈ ਨਾ,
ਹੂੰ
ਭਾਂ ਦੀ ਕਿਹੜੇ ਚੋਂ ਮੈਂ ਤਾਂ ਆਇਆ ਭਾਣ ਵਰਦਾ ਫਿਰ ਵੱਡੇ ਵੇਲੇ
ਤੇ
ਅੱਛਾ।
ਗਾਂਹ ਗਾਂਹ ਹੁਣ ਘਟਦਾ ਹੀ ਜਾਂਦਾ ਕੰਮ।
ਭਾਣ ਦੇ ਉਹਨੇ ਮੰਗੇ ਮੁੜ ਕੇ ਮੈਂ ਛੱਡ ਪਰਾਂ
ਠੀਕ ਆ
ਗਾਂਹ ਪਹਿਲੋਂ ਦੇ ਜਿਹੜਾ ਲਾਣੇਦਾਰ ਹੁੰਦਾ ਸੀ ਉਹ ਚੀਜ਼ਾਂ ਲਿਆਉਂਦਾ ਸੀ ਸੋਚ ਸਮਝ ਕੇ, ਦਸਾਂ ਪੰਦਰਾਂ ਜੀਆਂ ਦੀ ਮੁਖਤਿਆਰੀ ਇੱਕ ਇਕੱਲੇ ਤੋਂ ਹੁੰਦੀ ਤੇ ਇੱਕ ਬਹੁਤ ਜੇਬ ਹੁੰਦੀ।
ਸੋ ਕੱਲੇ ਤੋਂ ਹੁੰਦੀ, ਸਹੀ ਗੱਲ ਆ।
ਅੱਜ ਕੱਲ੍ਹ ਸਾਰੇ ਜਿੰਨੇ ਘਰ ਦੇ ਜੀ ਓਨੀਆਂ ਜੇਬਾਂ, ਤੇ ਉਹ ਫਿਰ ਉਹਦਾ ਉਹਨੇ ਹੀ ਸੌਦਾ ਪੱਤਾ ਲਿਆਉਣਾ, ਉਹਨੇ ਹੀ
ਉਹਨੇ ਉਹਨੀਆਂ ਜੇਬਾਂ ਵਾ, ਵੱਖੋ ਵੱਖ ਸਿਸਟਮ ਹੋ ਗਿਆ ਸਾਰਾ ਜਣਾ।
ਨਹੀਂ ਨਹੀਂ, ਆਪੇ ਨਹੀਂ ਕੀਤੀ।
ਸਾਰਾ ਕੁਝ ਕਰਨਾ,
ਉਹ ਮੈਂ ਪਾਣੀ ਪੀਣ ਗਿਆ, ਮੈਂ ਵੇਖੀ, ਮੈਂ ਕਹਿੰਦੀ ਲੈ
ਹਾਂਜੀ, ਆ ਸ਼ਿਸ਼ਰੇ ਸ਼ਿਸ਼ਰੇ ਵਾਲਿਆ ਉਹਨਾਂ ਦੇ ਨਾ
ਉਹ ਸਮਾਂ ਹੋਰ।
ਆਪਣੀ ਪਈ ਆ।
ਬ- ਮਾਤਾ ਭਾਜੀ ਵੀ ਹੈਗੀ ਆ, ਪੰਜ ਮੁੰਡੇ ਉਹਦੇ, ਉਹਦੀਆਂ ਨੌਵਾਂ ਗਾਂ ਜਿਹੜੇ
ਹੂੰ
ਭਾਂ ਗੱਲ ਕਿਹੜੇ ਦੋ ਚਾਰ ਗੱਲਾਂ ਉਹ ਹੀ ਹੁੰਦੀਆਂ ਹੁੰਦੀਆਂ, ਮੁੜ ਕੇ ਕੱਢ ਦਿੰਦਾ ਜੀ।
ਜਵਾਕ ਆ ਗਾੜੀ, ਉਹ- ਉਹਦੇ ਹੱਥ ਜ਼ਿੰਮੇਵਾਰੀ ਅਜੇ ਤੱਕ ਹੀ ਪੁੱਛ ਰਹੀ ਆ ਸ਼ਿਸ਼ਰੇ ਵਾਲੇ ਤੇ।
ਨਹੀਂ
ਉਹ ਸਾਰਾ ਨੌਵਾਂ ਨੂੰ ਅਜੇ ਤੱਕ ਆਪ ਲਿਆ ਕੇ ਦਿੰਦੀ ਲੀੜਾ ਲੱਤਾ ਸਾਰਾ ਕੁਛ।
ਨਹੀਂ, ਮੇਰਾ ਦਾਦਾ ਵੀ ਬੜਾ ਚਿਰ ਉਹਨੇ ਉਹ- ਉਹਨੇ ਮੁਖਤਿਆਰੀ ਕੀਤੀ, ਸਾਰਾ ਕੁਝ ਉਹਨੇ ਲਿਆਉਣਾ।
ਹਾਂ, ਬਾ ਉਹ ਨਾ
ਹਾਂ,
ਉਹਦੇ ਨਾਲ ਦੀਆਂ ਹੀ ਸੈਂਪਲ
ਸੇਮ
ਏਕਤਾ ਵਾ, ਇਹੋ ਚੀਜ਼ ਏਕਤਾ ਨਾ
ਉਸੇ ਵੇਲੇ
ਅਸਲ 'ਚ ਬੰਦੇ ਨਾ ਉਹ ਨਿੱਕੀਆਂ ਨਿੱਕੀਆਂ ਗੱਲਾਂ 'ਚ
ਫਿਰ।
ਅਸੀਂ
ਰੱਖਦੇ, ਕਮਾਈਆਂ ਲੱਭਦੇ।
ਹੂੰ,
ਮੁੰਡੇ ਲਾਂਦੇ ਭਾਜੀ
ਲੀੜੇ ਧੋਣ ਵਾਲਾ ਸਾਬਣ ਲਿਆਉਂਦੇ ਹੁੰਦੇ, ਰਗੇਜੀ
ਹਾਂਜੀ ਹਾਂਜੀ,
ਵੀਹ ਪੱਚੀ ਗੱਲਾਂ ਕੀਤੀਆਂ ਹੋਈਆਂ।
ਤੇ ਲਿਆਉਂਦੇ ਨਹੀਂ ਹੁੰਦੇ।
ਉਹਦੇ ਵਿੱਚ ਮੈਨੂੰ ਦੱਸਿਆ, ਹਾਂ ਇਹ ਭਾਜੀ ਆਪਣਾ ਹੋਇਆ
ਸਹੀ ਗੱਲ ਆ, ਉਹ ਹੀ ਬੜਾ ਚਿਰ ਚੱਲਦੇ ਰਹੇ ਆ ਤੇ।
ਉਹ ਉਹਨਾਂ ਉਹਨਾਂ ਘਰਾਂ 'ਚ ਉੱਠੇ ਆ ਵੀ ਜਿੱਥੇ ਹੁੰਦਾ ਸੀ ਕਿ
ਹਾਂ,
ਭਾਜੀ। ਇੱਕ
ਇਹਦੇ ਨਾਲ ਨਹਾ ਲਓ, ਨਹਾਉਣਾ ਹੀ ਆ।
ਨਹਾਉਣਾ ਹੀ ਆ, ਸਹੀ ਗੱਲ ਆ।
ਇੱਕ ਚੀਜ਼ ਪੁੱਛਣੀ ਭਾਜੀ ਮੈਂ, ਦਿਲ 'ਚ ਤੁਹਾਡੇ ਪੂਜਾ ਮੇਰੇ ਆਪਾਂ ਮੈਂ ਕਿਹਾ ਇਹ ਵੀਰ ਦੀ ਗੱਲ ਕਰ ਲੱਗਾ, ਭਾਜੀ ਨਾਲ ਨਹੀਂ ਗੱਲ ਕਰ ਲੱਗਾ ਮੈਂ ਮੈਂ ਵੈਸੇ ਕਰ ਲੱਗਾ ਗੱਲ।
ਹਾਂ ਹੂੰ ਵੀਰ ਜੀ। ਹਾਂ,
ਜੇ ਵੀ ਕੋਈ ਵੀ ਡਰਾਈਵਰ ਬੰਦਾ ਵਾ, ਕੋਈ ਵੀ ਗੱਲ ਛੇੜ ਦੋ, ਕੋਈ ਵੀ ਛੇੜ ਦੋ ਦੁਨੀਆ ਦੀ, ਆਹੋ ਹਾਂ ਭਾਜੀ ਆਪਣੇ ਨਾਲ ਵੀ ਉਹ ਉਹ ਫਲਾਨਾ ਬੰਦਾ ਸਾਡੇ ਰਿਸ਼ਤੇਦਾਰੀ 'ਚ ਸਾਡੇ ਵਿੱਚ
ਉਹਦੇ ਨਾਲ ਦੀਆਂ ਤਿੰਨ ਚਾਰ ਗੱਲਾਂ ਕੱਢ ਮਾਰਦੇ ਬੰਦੇ ਉਸੇ ਵੇਲੇ।
ਗੱਲ ਮੈਂ ਆਪਣੀ ਕਦੋਂ ਕਿਹਾ ਵਾ?
ਉਹਨੇ ਆਪਦੀ ਤੇਰੀ
ਉਹ ਨਹੀਂ ਉਹਨੇ ਓਏ
ਕਿਹੜੀ ਆਪਣੀ ਕਹੀ ਆ?
ਕਰਦਾ ਹੈ।
ਤੁਹਾਨੂੰ ਮੈਂ
ਨਹੀਂ, ਕਿਹੜੀ ਕਹੀ ਆਪਣੀ ਮੈਂ?
ਉਹ ਤੇਰੀ
ਗੱਲ ਤੁਹਾਨੂੰ
ਨਹੀਂ, ਕਿਹੜੀ ਕਹੀ ਮੈਂ
ਥੋੜੀ ਕਹੀ ਹੈ, ਮੈਂ ਤੇਰੀ
ਤੁਹਾਨੂੰ ਮੈਂ
ਆਪਣੀ?
ਇਹ ਗੱਲ ਤੇਰੀ ਗੱਲ ਕੀਤੀ
ਦੱਸ।
ਤੁਹਾਨੂੰ ਮੈਂ
ਭਾਈ, ਤੇਰਾ ਨਾਂ ਲਿਆ ਮੈਂ
ਆਹੋ,
ਦੱਸਦਾ, ਉਹ ਗੱਲ ਸੁਣੋ, ਗੱਲ ਸੁਣੋ, ਭਲਾ ਕੀ ਚੱਕਰ।
ਭਿੰਦੇ ਭਾਜੀ।
ਹੁਣ ਬੰਦੇ ਨੇ ਹੰਗਾਰਾ ਤੇ ਮੇਰੇ ਨਾਲ ਭਰਨਾ ਹੀ ਆ
ਹਾਂ।
ਕੱਲਾ ਹੰਗਾਰਾ ਨੀ ਨਾ
ਤੁਸੀਂ ਜੋ ਮੈਂ ਇੱਕ ਮਿੰਟ ਗੱਲ
ਤੁਹਾਨੂੰ।
ਭਰਦਾ,
ਹੈਂ,
ਸੁਣ, ਤੁਸੀਂ ਜੋ ਮਤਬਲ ਤੇ ਹੰਗਾਰਾ ਭਰਦੇ,
ਤਿੰਨ ਚਾਰ ਗੱਲਾਂ ਉਹਦੇ ਨਾਲ ਦੀਆਂ ਹੀ ਵੀ ਭਾਂ ਜੀ ਸਾਡੇ
ਕਿੱਦਾਂ?
ਤੁਸੀਂ ਭਰਨਾ ਮਤਬਲ
ਲਾਗੇ ਵੀ ਇਦਾਂ ਹੈ।
ਮੈਂ ਹਾਂ
ਤੇ ਹੰਗਾਰਾ। ਜਦੋਂ ਤੁਹਾਨੂੰ ਮਤਬਲ ਹੋਇਆ ਨਾ, ਉਦੋਂ ਕਹਿਣਾ ਭਵਾਨ ਜੀ, ਹਾਂਜੀ ਭਵਾਨ ਜੀ, ਹਾਂਜੀ ਭਵਾਨ ਜੀ, ਠੀਕ ਹੈ ਭਵਾਨ ਜੀ।
ਕੋਈ ਨਹੀਂ, ਦੋ ਚਾਰ ਦਿਨ ਮੈਚ ਬੰਦ ਹੋ ਜੇ ਤੁਹਾਡੇ ਫੋਨ ਲੱਗ ਗਏ ਤਾਂ ਕਿਉਂ ਆ। ਮੈਂ ਤੈਨੂੰ ਕਹਾਂ ਦੋ ਚਾਰ ਦਿਨ ਫੋਨ ਆਊਟ ਹੁੰਦਾ ਨਾ ਭਵਾਨ ਮੈਚ ਜਦੋਂ ਬੰਦ-
ਤੇ ਮੈਂ ਤਾਂ ਹੁਣ ਮੈਨੂੰ ਤਾਂ ਸਦਾ ਲੋੜ ਆ ਦੀ, ਮੈਨੂੰ ਤਾਂ ਰਾਤ ਵੀ ਲੋੜ ਆ, ਦਿਨੇ ਵੀ ਲੋੜ ਆ, ਦਾਦਾ ਨਹੀਂ। ਤੁਸੀਂ ਤਾਂ ਜਦੋਂ ਤੁਹਾਨੂੰ ਲੋੜ ਆਈ ਉਦੋਂ ਹੰਗਾਰਾ ਭਰਨਾ।
ਨਹੀਂ, ਓਦਾਂ ਇੱਕ ਗੱਲ ਹੈਗੀ ਆ, ਜੇ ਜੇ ਮੈਚ ਨਹੀਂ ਜੇ ਮੈਚ ਨਹੀਂ ਮੇਰੇ ਕੋਲ ਨਿਕਲਣ ਨਹੀਂ ਆਉਂਦਾ,
ਮੇਰੀ ਮੇਰੀ ਗੱਲ ਇੱਕ ਗੱਲ ਆਹੋ, ਕੋਈ ਯਾਰ ਨਹੀਂ।
ਬਹਾਨਾ ਲੈ, ਉਹ ਗੱਲ ਹੈ ਨਾ ਬਸ, ਤੇ ਨਹੀਂ ਆਉਂਦੇ ਤੇ
ਕੀ ਕੀ ਦੱਸ ਠੀਕ ਤੇ ਮੈਂ ਰਹਿਣਾ ਭਾਣ ਦੇ
ਪੱਬਾ ਆਉਂਦਾ।
ਮਤਬਲ ਆ ਇਹਨਾਂ ਨੇ, ਮਤਬਲ ਆ ਨਾ, ਤੇ ਫਿਰ ਇਹਨਾਂ ਨਾਲ ਭਵਾਨ ਭਵਾਨ ਦੇ ਗੋਡੇ ਫੜ ਗਏ ਇਹਨਾਂ ਨੇ, ਬਸ ਘੁੱਟੀ ਜਾਂਦੇ, ਤੇ ਜੇ ਨਾ ਆਇਆ ਤੇ ਫਿਰ ਨਹੀਂ ਬਸ।
ਕੋਲੇ ਜਿੰਦਾਬਾਦ। ਮੈਂ ਤੇ ਰਹਿਣਾ ਭਵਾਨ ਦੇ ਕੋਲੇ ਆ, ਦੱਸ ਭਵਾਨ ਨੂੰ।
ਨਹੀਂ, ਇੱਕ ਇੱਕ ਗੱਲ ਹੈਗੀ ਆ, ਮੇਰਾ ਪੁਰਾਣਾ ਸਭ ਤੋਂ ਸਾਥੀ ਆ ਜ਼ਿਆਦਾ।
ਤੇ ਮੈਂ ਤੇ ਕੋਲੇ ਰਹਿਣਾ ਚੌਵੀ ਘੰਟੇ। ਹੁਣ ਤੁਹਾਡੇ ਬੜਾ ਮੈਚ ਹੈਗਾ ਕਰਦੇ ਦਿਨ ਨਹੀਂ ਨਹੀਂ ਮੈਂ ਚੱਲਿਆ ਇੱਧਰ।
ਹਾਂ, ਇਹ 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 ਮਤਲਬ ਹੀ ਹੈ, ਇਹ ਕੰਮ ਕੁਮ ਆਪਦਾ ਕਰਕੇ ਆਉਂਦਾ ਹੀ।
ਮੈਂ ਲੈ
ਉਹਨੂੰ ਜਾ ਟਾਈਮ ਦੇ ਚਾਰ ਵਜੇ ਦਾ, ਜੇ ਚਾਰ ਵਜੇ ਪਹੁੰਚ ਜਾਓ ਤੇ ਆਦੀ
ਉਹ ਮੈਂ ਨਾ ਢੇਸੀਆਂ ਚੱਲਿਆ ਜੇ, ਮੈਂ ਢੇਸੀਆਂ ਚੱਲਿਆ ਜਵਾਕਾਂ ਦੇ ਨਾਲ। ਗੁਰਦੇਵ ਸਮਝਿਆ ਕਰ ਫਿਰ।
ਢੇਸੀਆਂ ਮੈਂ ਤੇ ਜੇ ਬੰਨੇ ਘੰਟੇ ਦਾ ਢੇਸੀਆਂ ਮੈਂ ਦੱਸ ਦਵਾਂ ਹੀ ਤੂੰ ਪਾਪਾ ਲੱਭ ਲਈ।
ਢੇਸੀਆਂ ਵਾਲਾ ਬਾਬੇ ਨੂੰ ਕਰੋ।
ਆਹੋ,
ਘੁੱਲਦੇ ਜੇ ਤੁਸੀਂ, ਘੁੱਲਦੇ ਨਹੀਂ ਜੇ। ਸੱਪ ਦੇ ਭਲਵਾਨ ਧੌਣ ਤੋਂ ਮਰਦੇ ਜੇ। ਜਿਹਦੀ ਧੌਣ 'ਚ ਜਾਨ ਆ ਨਾ, ਉਹ ਬੰਦਾ ਨਹੀਂ ਮਰਦਾ। ਜਿਹਦੀ ਜਿਹਦੀ ਧੌਣ 'ਚ ਨਹੀਂ ਜਾਨ ਹੈਗੀ, ਉਹ ਗਿਆ।
ਗੱਲਾਂ ਅੰਗ ਜ਼ੋਰ ਮਾਰਦਾ ਵਾ, ਤੇ ਜਦੋਂ ਬੰਦਾ ਡਾਊਨ ਆ ਨਾ, ਕੱਚਾ ਇਹ ਵਾ, ਉਦੋਂ ਬੰਦਾ ਦਾ ਮਾਰ ਲੂ, ਬੰਦਾ ਥੱਲੇ ਡੇਪੂ ਤੇ ਮੁੜ ਕੇ ਸਰੀਰ ਛੱਡ ਦਿੰਦਾ ਬੰਦੇ ਨੂੰ, ਗ੍ਰਿਪ ਨਹੀਂ ਕਰਦਾ ਪੂਰੀ। ਤੇ ਜਦੋਂ ਬੰਦਾ ਪੂਰਾ ਨਿੱਗਰ ਹੋਵੇ ਨਾ, ਮਿਹਨਤ ਮੁਹਨਤ ਲੱਗੀ ਹੋਵੇ, ਬੰਦੇ ਦਾ ਇੰਜਣ ਐ ਵੱਜਾ ਹੋਵੇ, ਮਸਲ ਮੁਸਲ ਐ ਵੱਜੇ ਹੋਣ, ਫੇਰ ਬੰਦਾ ਛੱਡਦਾ ਥੋੜੀ ਕਿਸੇ ਨੂੰ। ਉਹ ਚੀਜ਼ ਹੋ ਗਈ ਆ,
ਮਿਹਨਤ ਲਾਉਂਦਾ ਨਾ ਵੱਧ ਹੁਣ ਵੀ ਅੱਗੇ ਨਾਲ ਫਰਕ ਪਈ ਜਾਂਦਾ ਆਪਦੇ ਆਪ ਨੂੰ, ਮੈਨੂੰ ਪਤਾ ਲੱਗਦਾ ਵੀ ਮਿਹਨਤ ਵੀ ਹੁਣ ਅੱਗੇ ਜਿਵੇਂ ਘੱਟ ਪਹਿਲਾਂ ਲੱਗਦੀ, ਹੁਣ ਵੱਧ ਲੱਗਣ ਲੱਗ ਪਈ।
ਗੈਪ ਥੋੜੀ ਦਿੰਦਾ ਫਿਰ ਕਿਸੇ ਨੂੰ। ਹਾਂ ਹਾਂ ਬਈ ਯਾਰ, ਜਿਹੜੀ ਕਬੱਡੀ ਹੈ ਨਾ ਪੁੱਤ, ਹੈਗੀ ਮਿਹਨਤ ਦੀ ਆ, ਸੰਘਰਸ਼ ਦੀ ਤਪੱਸਿਆ। ਇਹ ਤਪੱਸਿਆ ਜੇ ਜਿੰਨੀ ਕਰ ਲੋਗੇ ਓਨੀ ਲੰਮੀ ਖੇਡ ਲੋਗੇ, ਜੇ ਨਾ ਕਰੋਗੇ ਤੇ ਓਨੀ ਥੋੜੀ ਖੇਡ ਲੋਗੇ। ਇਹ ਤੇ ਤਪੱਸਿਆ ਦੀ ਗੇਮ ਆ। ਤੇ ਜੇ ਆਪਾਂ ਕਹੀਏ ਵੀ ਵੀ ਆਹ ਦਿਨ ਆਏ ਆ, ਇਹ ਇਦਾਂ ਰਹਿਣੇ, ਉਦਾਂ ਨਹੀਂ ਰਹਿਣੇ, ਉਹ ਤੇ ਆਉਂਦੇ ਜਾਂਦੇ ਰਹਿਣੇ ਜੇ।
ਹਾਂ, ਨਹੀਂ ਸਹੀ ਗੱਲ ਭਾਂਜੀ।
ਤੇ ਜਿਹੜਾ ਮਿਹਨਤ ਵਾਲਾ ਬੰਦਾ ਉਹ ਕਵਰ ਕਰ ਲੈਂਦਾ, ਜਿਹੜਾ ਮਿਹਨਤ ਨਹੀਂ ਕਰਦਾ ਉਹਨੇ ਕਵਰ ਨਹੀਂ ਕਰਨਾ।
ਨਹੀਂ ਭਾਂਜੀ, ਜਦੋਂ ਪਹਿਲਾਂ ਚਲੋ ਜੱਫੇ
ਵਧੀਆ ਜਿਹੜਾ
ਵਧੀਆ ਕੁੱਤਾ ਸੋਹਣਾ ਹੈ।
ਪਹਿਲੋਂ ਪਹਿਲੋਂ ਬੰਦੇ ਹੈਗੇ, ਮੈਂ ਨਾਂ ਨਹੀਂ ਲੈਣਾ, ਉਦੋਂ ਨਾ ਸ਼ਹਿਰੋਂ ਨਵੀਂ ਨਵੀਆਂ ਬਰੀਡਾਂ ਚੱਲੀਆਂ ਹੁੰਦੀਆਂ ਸੀ ਅੰਮ੍ਰਿਤਸਰ। ਇਹ ਵੀ ਇਹ ਵੀ ਉਸਤਾਦ ਨੂੰ ਪਤਾ ਸਾਰੀਆਂ ਗੱਲਾਂ ਦਾ। ਉਦੋਂ ਨਾ ਨਵੀਆਂ ਨਵੀਆਂ ਬਰੀਡਾਂ ਚੱਲੀਆਂ, ਇਹ ਗੱਲ ਹੋਣੀ ਆ ਦੋ ਹਜ਼ਾਰ ਅੱਠ ਅੱਠ ਸੱਤ ਦੀ, ਸੱਤ ਦੀ ਹੋਣੀ ਆ।
ਸੱਤ ਅੱਠ ਜੀ
ਤੇ ਬੰਦੇ ਖਰਚੇ ਤੋਂ ਟੁੱਟ ਜਾਂਦੇ ਸੀ ਉਦੋਂ। ਇਹਨਾਂ ਨੇ ਕੀ ਕੀਤਾ ਵੀ ਰਣਜੀਤ ਐਵੀਨਿਊ ਉੱਧਰ ਸ਼ਹਿਰ ਚੱਲ ਜਾਣਾ, ਰਣਜੀਤ ਐਵੀਨਿਊ ਉੱਥੇ ਨਾ, ਰਣਜੀਤ ਐਵੀਨਿਊ ਤੇ ਐਡੀਆਂ ਐਡੀਆਂ ਕੰਧਾਂ ਹੀ ਹੈਗੀਆਂ, ਤੇ ਉਹ ਕੁੱਤੇ ਉਹਨਾਂ ਦੇ ਬੜੇ ਫੈਂਸੀ ਜਿਹੇ ਰੱਖੇ ਹੁੰਦੇ, ਜੱਤਲ ਜੁੱਤਲ
ਉਧਰ ਚੁੱਕ ਕੇ ਲਿਆਉਣੇ ਆ ਇਹ ਪੰਪ ਦੇ ਕਿਤੋਂ ਗਏ ਨਹੀਂ ਉੱਥੇ ਹੈਗਾ ਹੀ ਨਹੀਂ। ਸਤਿ ਸ਼੍ਰੀ ਅਕਾਲ ਭਲਵਾਨ ਜੀ।
ਦੂਜੇ ਛਿੜਜੂ ਵਰਗੇ।
ਡਮੇਸ਼ੀਅਮ ਤੇ ਦੂਜੇ ਤੀਜੇ ਹੋਰ ਵੀ ਜੀ।
ਤੜਕੇ ਵੇਖਣਾ ਪੰਜ ਵਜੇ ਮੱਥਾ ਟੇਕਣਾ ਜਾਂਦਾ। ਮੈਂ ਤੜਕੇ ਦਰਬਾਰ ਸਾਹਿਬ ਪਹਿਲਾਂ ਪਹਿਲਾਂ ਬਾਹਰ ਲਾ ਲੈਣਾ ਆਉਂਦਾ।
ਇਹ ਮੁੜ ਕੇ ਬੰਦੇ ਨਾ ਹੋ ਗਏ ਇਹ ਕੰਮ ਨੂੰ ਕੁੱਤੇ ਚੁੱਕਣ ਤੇ। ਮਿੰਦਿਆ ਮੈਂ ਬੰਦਿਆਂ ਦੀਆਂ ਗੱਲਾਂ ਦੱਸਣ ਦਿਆਂ ਵੀ ਬੰਦੇ ਕੁੱਤੇ ਚੁੱਕਣ ਤੇ ਹੋ ਗਏ, ਉਹਨਾਂ ਬੜੇ ਕੁੱਤੇ ਚੁੱਕ ਚੁੱਕ ਲਿਆਉਣੇ।
ਸਹੀ ਗੱਲ ਆ।
ਇਹ ਪਿੰਡ ਵਾਲੇ ਕਹਿੰਦੇ ਵੀ ਇੰਨੀਆਂ ਨਸਲਾਂ ਕਿੱਥੋਂ ਲਿਆਉਂਦੇ,
ਵੇਚਦੇ ਨੇ।
ਕਿੱਥੋਂ ਨਸਲਾਂ ਕਿੱਥੋਂ ਆਉਂਦੀਆਂ ਕੁੜੀ ਹੈਗੀਆਂ ਇਹ
ਇੰਨੀਆਂ ਨਸਲਾਂ ਕਿੱਥੋਂ ਆਉਂਦੀਆਂ ਵੰਨ ਸਵੰਨੇ ਕੁੱਤੇ, ਤਿੰਨ ਤਿੰਨ ਚਾਰ ਚਾਰ ਕੋਈ।
ਵੰਨ ਸੋਨੀਆਂ, ਕਦੀ ਕੋਈ ਕਦੀ ਕੋਈ।
ਉਹ ਬਾਅਦ ਚ ਮੁੜ ਕੇ ਪੁੱਛ ਗਿੱਛ ਹੋਈ ਉਹਨਾਂ ਦੀ।
ਇਹਨਾਂ ਕੁੜੀ ਹੈਗਾ ਨਾ ਜਿਹੜਾ, ਇੱਕ ਵਾਰੀ ਥਾਣੇ ਰਿਪੋਰਟ ਚਲੇਗੀ ਨਾ ਕੁੱਤੇ ਚੋਰ ਦੀ, ਕਿਤੇ ਵੀ ਕੁੱਤਾ ਕੁੜੀ ਹੈ ਕਿਸੇ ਨੇ ਚੁੱਕ ਲੈਣਾ, ਉਹਦੇ ਵੱਲ ਪੁਲਿਸ ਉਸੇ ਲਈ ਆਉਣੀ ਹੈ ਵੀ ਭਾਊ ਇਸ ਬੰਦੇ ਦਾ ਕੁੜੀ ਆ ਨਾਂ ਦਰਜ ਹੈ ਇੱਥੇ ਤੇ ਇਹ ਨਹੀਂ ਚੁੱਕਿਆ ਹੋਣਾ ਵਾ, ਉਹਨੂੰ ਉਸ ਵੇਲੇ।
ਹੂੰ ਹੂੰ ਉਹਦਾ ਬਰੀਡ ਕਿਹੜੀ ਜਿਆਦੀ ਬਰੀਡ ਆ ਜਿਆਦੀ ਹੁੰਦੀ ਹੈ?
ਜਰਮਨ ਸ਼ੈਫਰਡ ਲੈਬਰੇ ਆਹ ਮੈਂ
ਲੰਡਾ, ਲੰਡੇ ਡਾਵਰਮੈਨ, ਡਮੇਸ਼ੀਅਮ, ਡਮੇਸ਼ੀਅਮ ਲੈਬਰਾ।
ਇੱਕ ਲੈਬਰਾ ਵੀ ਲੈਬਰਾ ਵੀ ਉਦੋਂ ਬੜਾ ਆਹੋ, ਲੈਬਰਾ ਜ਼ਿਆਦਾ ਚੱਲਦਾ ਹੁੰਦਾ
ਹਾਂ ਲੈਬਰਾ ਉਦੋਂ ਇਹ ਪੂਰਾ ਹੁੰਦਾ ਹੈ,
ਲੈਬਰਾ ਦੇ ਸ਼ੈਫਰਡ ਜ਼ਿਆਦਾ
ਪੂਰਾ ਪੂਰਾ ਇਹ ਪੂਰੀ ਉਦੋਂ ਸੇਲ ਚ ਹੀ ਇਹ ਪੂਰਾ ਰੇਟ ਹੁੰਦਾ ਸੀ।
ਪੂਰਾ ਹੁੰਦਾ।
ਯਾਰ। ਸਾਰੀਆਂ ਬਰੀਡਾਂ ਬਦਲੀਆਂ ਗਈਆਂ ਵਾ, ਜਿੱਦਾਂ ਲਾ ਲਓ ਸਾਪੀ ਪਿੱਟ ਬੁੱਲ ਵੀ ਆਏ, ਬੜੇ ਬੜੇ ਮਹਿੰਗੇ ਮਹਿੰਗੇ ਆ ਸਾਰੇ ਹੀ। ਲੈਬਰਾ ਦੇ ਸ਼ੈਫਰਡ ਜਿਹੜਾ ਨਾ, ਇਹ ਸਦਾ ਭਾਰੀ ਰਿਹਾ, ਇਹ ਸਦਾ ਭਾਰੀ ਰਿਹਾ ਜੀ।
ਇਹ ਸਾਡਾ ਭਾਰ ਆ। ਕੁੱਤੇ ਬੜੇ ਚੁੱਕ ਚੁੱਕ ਲਿਆਂਦੇ ਉਹਨਾਂ ਨੇ, ਮੁੜ ਕੇ ਬੰਦੇ ਕਾਬੂ ਆ ਗਏ।
ਉਹ ਤਾਂ ਹੀ ਕਹਿੰਦੇ ਕਿ ਕੁੱਤਾ ਕੋਈ ਵੀ ਚੋਰੀ ਹੁੰਦਾ, ਮੁੰਡੇ ਭੱਜ ਕੇ ਉਹਦੇ ਲਾਉਂਦੇ ਹੁੰਦੇ।
ਉਹ ਬੰਦਾ ਭੱਜਣ ਦਿਆ ਸੀ, ਮੈਂ ਉਹਦੇ ਮਗਰੋਂ ਐ ਮੋਢੇ ਖਿੱਚੇ, ਆਹੋ
ਦੋ ਹਜ਼ਾਰ ਗਿਆਰਾਂ ਚ ਗਿਆਰਾਂ ਚ
ਪਾਪਾ ਤੇ ਮੈਚ ਹੋਣ ਡਿਆ ਛੋਟਾ ਉਹਦਾ ਕਰਕੇ ਆ ਅਸੀਂ ਤੇ ਇੱਧਰ ਛੋਟੇ ਸਾਨੂੰ ਕੋਈ
ਮੋਢੇ ਖਿੱਚੇ ਇਦਾਂ, ਉਹ ਡਿੱਗ ਪਿਆ, ਮੇਰੀ ਲੱਤ ਐ ਹੋ ਗਈ, ਇੱਥੋਂ ਝਿੱਲੀ ਪਾੜ ਗਈ ਗੋਡੇ ਦੀ। ਜਿਹੜੀ ਸੱਟ ਆ, ਸੱਟ ਸੱਟ ਦਾ ਨਹੀਂ ਪਤਾ ਕਿਹੜੇ ਵੇਲੇ ਲੱਗ ਜਾਂਦੀ।
ਉਹ ਮਾੜਾ ਜਿਹਾ ਪੁੱਛ ਕਿਸੇ ਦਾ ਪੁੱਛਦਾ ਨਾ, ਮੈਂ ਕਿਹਾ ਫੋਨ ਵੀ ਨਹੀਂ ਸਾਨੂੰ ਆਇਆ ਦੂਜੀ
ਉਹੀ ਚੱਕਰ ਹੈ,
ਹਾਂ
ਟੀਮ ਉਹ ਉੱਥੇ ਉਤਰੀ ਸੀ ਉਦੋਂ।
ਪਹਿਲਾਂ ਕਿੱਡੇ ਕਿੰਨੇ ਪੰਪ ਮਾਰੇ ਤੇ ਨਾਰਮਲ ਜਿਹਾ ਹੀ ਡਿੱਗਾ ਵਾ।
ਹਾਂ, ਨਾਰਮਲ ਜਿਹਾ ਯਾਰ। ਅਸਲ 'ਚ ਨਾ ਉਹਦਾ ਨਾ ਇੱਕ ਜੀ ਉੱਥੇ ਮੈਂ ਕਹਿੰਦਾ ਕੌਡੀ ਨਾ ਪਾਉਂਦਾ ਵਧੀਆ।
ਉਹ ਉੱਠੀ ਆ, ਤੁਰ ਪਏ ਜੋ। ਉਹ
ਉਹ ਉਹ ਉੱਥੇ ਵਾਕਿਆ ਹੀ ਹੁਣ ਉਹ ਖੇਡਣ
ਉਹ ਤੁਰ ਪਈ ਟੀਮ।
ਹਾਂ ਹਾਂ, ਨਹੀਂ ਗਲਤ ਆ, ਗਲਤ
ਦਿਆ ਰਾਤ ਦਾ ਦ- ਦ- ਇੱਧਰ ਤੇ ਦੋ ਵਜੇ ਜਦੋਂ ਚੱਲਣ ਦਿਆ ਮੈਚ, ਦੋ ਢਾਈ ਦਾ ਟਾਈਮ ਸੀ
ਦੋ ਢਾਈ ਦਾ ਟਾਈਮ ਸੀ।
ਗਲਤ ਹੋ ਗਿਆ।
ਤੇ।
ਉਹ ਉੱਤੇ ਆਪਣਾ ਪਰਕਰਮਾ ਬੈਠੇ ਵੇਖਣ ਮੈਚ।
ਚਲੋ ਚਲੋ
ਆ ਉਹ ਚਲੋ ਕਰਮਾ ਜੀ, ਚਲ ਆਦਾ ਹੁੰਦਾ ਥੋੜੀ ਜਾਂਦਾ ਠੀਕ ਆ, ਚੱਲ ਰਿਕਵਰ ਹੁੰਦਾ ਹੋ ਜੂ, ਚੱਲ ਹੁਣ।
ਚਲੋ, ਬਾਕੀ ਆਪਾਂ ਤਾਂ ਕਹਿੰਦੇ ਮਹਾਰਾਜ ਮਿਹਰ ਰੱਖੇ, ਥੋੜੀ ਲੱਗੇ। ਨਹੀਂ ਨਹੀਂ, ਵਧੀਆ ਵਧੀਆ, ਮਹਾਰਾਜ ਸੱਚੇ ਪਾਤਸ਼ਾਹ।
ਹਾਂ।
Frandipuria ਆ ਗਿਆ, ਲੰਮੀ ਪਾਰੀ ਦਾ ਘੋੜਾ ਆ ਗਿਆ। ਢੋਲ ਵਾਲਿਆ ਢੋਲ ਬੰਦ ਕਰ ਲਾ ਭਰਾ ਬਣ ਕੇ, ਢੋਲ ਵਾਲਿਆ ਢੋਲ ਬੰਦ ਕਰ ਲਾ ਭਰਾ ਬਣ ਕੇ, ਢੋਲ ਵਾਲਿਓ ਬੰਦ ਕਰ ਲਓ।
ਵਾਸਤੇ ਆਏ ਆ ਨਾ, ਤੇ ਪਿੱਛੇ ਹੋ ਜਾਓ ਮੇਰੇ ਵੀਰ ਥੋੜੇ ਥੋੜੇ, ਸਾਨੂੰ ਵੀ ਸਵਾਦ ਆਊ ਖੇਡਣ ਦਾ।
ਇੱਧਰ ਇੱਧਰ ਇੱਧਰਲੇ ਪਾਸੋਂ ਲੈਣ ਛੱਡੋ ਬਾਈ ਯਾਰ, ਇੱਧਰ ਆ।
ਮੇਰੀ ਗੱਲ ਸੁਣੋ, ਆਪਾਂ ਚੰਗੇ ਭਲੇ ਬੰਦੇ ਯਾਰ, ਕਹਿੰਦੇ ਚੰਗੇ ਲੱਗਦੇ ਤੁਹਾਨੂੰ। ਮੇਰੀ ਗੱਲ ਸੁਣੋ, ਤਿੰਨ ਤਿੰਨ ਫੁੱਟ ਪਿੱਛੇ ਹੋ ਜਾਓ ਲੀਗ ਤੋਂ, ਜੇ ਪਿਆਰ ਕਰਦੇ ਕਬੱਡੀ ਨੂੰ, ਜੇ ਨਹੀਂ ਕਰਦੇ ਫਿਰ ਰਹਿਣ ਦਿਓ। ਮੇਰੀ ਗੱਲ ਸੁਣੋ, ਜੇ ਕਬੱਡੀ ਨੂੰ ਨਾ ਮੰਨਦੇ ਜਿਹੜਾ ਤੇ ਫਿਰ ਪਿੱਛੇ ਹੋ ਜਾਓ, ਜੇ ਨਹੀਂ ਮੰਨਦੇ ਰਹਿਣ ਦਿਓ। ਫਿਰ ਹੋ ਜਾਓ ਯਾਰ,
ਜੇ ਤਾਂ ਖਿਡਾਰੀਆਂ ਨੂੰ ਪਿਆਰ ਕਰਦੇ ਹੋ।
ਬਹਿ ਜਾ, ਹੋ ਜਾ ਪਿੱਛੇ ਹੋ ਜਾ ਯਾਰ, ਪਿੱਛੇ ਹੋ। ਜੇ ਤੁਸੀਂ ਨਹੀਂ ਮੰਨਦੇ।
ਓ ਵਾਲਾ ਜੱਟ ਸਾਹਮਣੇ ਕਬੱਡੀ ਪਾ ਰਿਹਾ, ਓ ਨਵੂ ਚੀਮਿਆਂ ਵਾਲਾ ਸਾਹਮਣੇ ਕਬੱਡੀ ਪਾ ਰਿਹਾ Frandipuria। ਉਹ ਹੋਇਆ ਤਿਆਰ ਨਵੂ ਚੀਮਿਆਂ ਵਾਲਾ, ਜ਼ਿਲ੍ਹੇ ਜਲੰਧਰ ਦਾ ਨਕੋਦਰ ਦੇ ਏਰੀਏ ਦਾ ਇਹ ਚੋਟੀ ਦਾ ਰੇਡਰ ਹੈ। ਅੱਜ ਦੇ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਧੱਕ ਪਾਈ ਹੈ। ਪਰਲੀ ਪਰੀ ਦੇ ਗੋਪੀ ਹੈ, ਆਹ Gopi Frandipuria। ਵੱਜ ਗਿਆ ਤਾੜੀਆਂ, ਵੱਜ ਗਿਆ ਤਾੜੀਆਂ, ਵੱਜ ਗਈਆਂ ਤਾੜੀਆਂ। ਹਿਮਾਲਿਆ ਪਰਬਤ ਮੂਹਰੇ ਮੇਰੇ ਮਿੱਤਰੋ, ਆ ਨਵੂ ਚੀਮਿਆਂ ਵਾਲਾ ਗੱਲ ਟਿਕਾਣੇ ਲੱਗੀ ਹੋਈ ਹੈ। ਉਧਰ ਬਾਬਾ ਇੰਦਰਵੀਰ ਸਿੰਘ ਜੀ ਆਨਾਂ ਵਾਲੇ ਢੋਲ ਬਲਕਾਰਾ ਬੰਦ ਵੀ ਵਿਸ਼ੇਸ਼ ਤੌਰ ਤੇ ਪੁੱਜੇ ਸਾਡਾ ਭਰਾ, ਉਹਦਾ ਵੀ ਧੰਨਵਾਦ ਹੈ। ਜਸ਼ਨ ਵਰਗੇ ਵੀਰ ਨੇ ਸਾਡੇ। ਆ ਚੰਬੇ ਘਰਕੇ ਵਾਲਾ ਮੇਰੇ ਮਿੱਤਰੋ, ਇਹ ਜੀਵਨ ਹੈ, ਇਹ ਜੀਵਨ ਹੈ, ਇਹ ਜੀਵਨ ਹੈ। ਹੌਲੀ ਹੌਲੀ ਰਸਤੇ ਦੇ ਵਿੱਚ ਬਿਆਸ ਨਗਰ ਆਉਂਦਾ ਹੈ। ਇਹ ਕਰਮਾਂ ਭਾਗਾਂ ਵਾਲੇ ਨਗਰ ਤੋਂ ਹੈ ਸੁਖਮਨ ਬਿਆਸ ਵਾਲਾ, ਇਹ ਚੋਟੀ ਦਾ ਰੇਡਰ। ਪਰ Frandipuria, ਓ Frandipuria, ਓ Frandipuria ਕਿਰਪਾ ਕਰਦਾ ਇਹ ਆ ਬੱਲੇ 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 ਬੱਲੇ। ਮਨਾ ਮੋਹੀ ਪਿਆਰ ਹੈ ਗਰਾਊਂਡਾਂ ਵਿੱਚੋਂ ਹੂੰਝਦਾ ਤੇ ਦੁਨੀਆ 'ਚ ਕਹਿੰਦੇ Frandipuria ਦਾ ਝੰਡਾ ਯਾਰੋ ਝੂਲਦਾ। ਇਹ ਹੈ ਨੌਜਵਾਨ Frandipuria, ਫਿਰ ਕਬੱਡੀ ਦਾ ਹਿਮਾਲਿਆ ਪਰਬਤ।
ਉਧਰ ਫਤਿਹ ਕੈਨੇਡਾ ਇਹਨਾਂ ਤੇਰਾ ਯਾਰ ਦੀ ਅਮਰਤ ਢਿੱਲੋਂ ਵੱਡਾ ਭਰਾ ਨੇ ਸਾਡਾ ਸਾਡਾ ਆਉਣਾ ਓਏ ਵੱਡਾ ਵੀਰ ਨੇ। ਉਹ ਇਧਰਲੇ ਪਾਸੇ ਕਹਿੰਦੇ ਜੀਵਨ ਘੜ ਕੇ ਚੰਬੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ। ਲੈ ਵੀ ਇੱਕ ਮੈਂ ਦੁਨੀਆ ਪਿਆਰ ਕਰਦੀ ਐ ਓਏ ਦੁਨੀਆ। ਕੁਲਦੀਪ ਸਿੰਘ ਜੀ ਪ੍ਰਧਾਨ ਸਾਹਿਬ ਨੇ ਬਹੁਤ ਵੱਡੇ ਪਿਆਰ ਇਹਨਾਂ ਬੋਲਾਂ ਲਈ ਪਾਉਂਦੇ ਕੀਤੇ ਆ। ਵੱਡੇ ਭਾਈ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡਾ ਕਾਕਾ ਭਰਾ ਪੰਜਵੜੀਆ ਬਾਬਾ ਅਮਰੀਕਾ ਤੋਂ, ਸਾਰੇ ਵੀਰਾਂ ਦਾ ਸਤਿਕਾਰ ਮੰਨੂ ਪੰਜਵੜ ਸਾਡਾ ਭਰਾ ਪ੍ਰਸਿੱਧ ਕਬੱਡੀ ਖਿਡਾਰੀ, ਇਹਨਾਂ ਦੇ ਕਰਕੇ ਪੰਜਵੜ ਪਿੰਡ ਮਸ਼ਹੂਰ ਕਬੱਡੀ ਦੀ ਦੁਨੀਆ ਵਿੱਚ। Frandipuria ਤੇ ਸੱਤਾ, Frandipuria ਤੇ ਸੱਤਾ ਗਿਲਾਦੀਪੁਰੀਆ। ਪਰਲੀ ਪਰਲੀ ਸਾਈਡ ਤੋਂ ਵੀਰ ਬਣ ਕੇ ਬਾਹਰ ਚਲੇ ਜਾਓ। ਇੱਧਰ Frandipuria ਗੋਪੀ ਦਾ ਤੇ ਫਤਾਹਪੁਰੀਏ ਏਕਮ ਦਾ ਨਗਦ ਰਾਸ਼ੀ ਹਾਰਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਚ ਵੀ ਆਪਾਂ ਚੀਮਾ ਸਾਹਿਬ ਜਲਦੀ ਚਲਾ ਦਈਏ ਤੇ ਬਾਹਲੀ ਬ੍ਰੇਕ ਪਾ ਲਈ, ਕਿਉਂਕਿ ਬਾਹਰ ਜਾਓ ਯਾਰ, ਕਬੱਡੀ ਕਿੱਡੀ ਤਗੜੀ ਹੈ ਯਾਰ। ਵੇਖੋ ਪਲੀਜ਼ ਯਾਰ ਬਾਹਰ ਜਾਓ, ਅਸੀਂ ਭਲਵਾਨ ਨੂੰ ਰੋਕਦੇ ਆ, ਤੁਸੀਂ ਬਾਹਰ ਜਾਓ ਪਰਲੀ ਸਾਈਡ ਤੋਂ ਯਾਰ।
ਸਾਡੀ ਤੇ ਇੱਜ਼ਤ ਹੀ ਨਹੀਂ ਕੋਈ, ਹਨਾ?
ਆ ਨਹੀਂ ਯਾਰ, ਇਹ ਗਲਤ ਗੱਲ ਹੈ ਆ ਥੋੜਾ ਕੁਛ ਤੇ ਹੋਰ
ਇਹ ਥੋੜੀ ਹੈ ਕਿ ਸਾਡੀ ਯਾਰ ਅਸੀਂ ਪਲੇਅਰ ਆ, ਸਾਡੀ ਇੱਜ਼ਤ ਕਰੋ। ਇਹ ਥੋੜੀ ਕਿ ਅਸੀਂ ਯਾਰ ਕੰਟਰੋਲ ਰੱਖੋ ਪੂਰਾ, ਅਰੇਂਜਮੈਂਟ ਕਰੋ, ਇਹ ਥੋੜੀ ਯਾਰ ਜਦੋਂ ਕਦਰ ਹੀ ਨਹੀਂ ਕਰਨੀ ਯਾਰ।
ਆਵੇ ਤੇ ਬਾਉਂਸਰ ਕਹੀ ਹੁੰਦੀ, ਪੁਲਿਸ ਪੁਲਿਸ ਕਹੀ ਹੁੰਦੀ, ਭੈਣ ਚੋ ਇਦਾਂ ਕਿਦਾਂ ਲੰਘ ਜਾਂਦਾ ਪਤਾ।
ਉਹ ਨਹੀਂ ਚਲੋ ਭਲਾ ਕੀ ਚੱਕਰ ਹੁੰਦਾ, ਕਈ ਵਾਰ ਕਮੇਟੀ ਦਾ ਵੀ ਨਹੀਂ ਵੱਸ ਚੱਲਦਾ, ਚਲੋ ਠੀਕ ਹੈ, ਸੰਗਤ ਸਮਝ ਲੈ, ਸੰਗਤ ਫਿਰ ਵੀ ਯਾਰ ਹੁਣ ਅਸੀਂ ਅਸੀਂ ਸੰਗਤ ਨੂੰ ਬੇਨਤੀ ਕੀਤੀ ਵੀ ਦੋ ਦੋ ਫੁੱਟ ਪਿੱਛੇ ਹੋ ਜਾਓ ਯਾਰ।
ਆਹੋ ਉਹ
ਜੇ ਸ- ਅਸੀਂ ਇੰਨੇ ਚਿਰ ਦੇ ਖੇਡਦੇ, ਸਾਡੇ ਮਾੜੀ ਜੀ ਨਹੀਂ ਗੱਲ ਮੰਨਣੀ, ਫਿਰ ਫਾਇਦਾ ਕੀ ਹੈ?
ਆਹ ਤੇ ਮੇਰਾ ਗਲਤ ਗੱਲ ਤੇ ਹੋਰ।
ਫਿਰ ਫਾਇਦਾ ਥੋੜੀ ਅਸੀਂ ਅਸੀਂ ਤੇ ਫਿਰ ਉਦਾਂ ਹੀ ਆ ਗਏ ਲੋਕਾਂ 'ਚ ਹੀ, ਫਿਰ ਮੰਨ ਮੰਨਦਾ ਹੀ ਨਹੀਂ ਕੋਈ, ਫਿਰ ਫਾਇਦਾ ਕੀ ਆ? ਇਹ ਥੋੜੀ ਗੱਲ ਹੈਗੀ ਯਾਰ। ਅਸੀਂ ਤੁਹਾਡੇ ਕਰਕੇ ਆਏ ਆ ਖੇਡਣ, ਤੁਹਾਡੇ ਕਰਕੇ ਦਾ ਸਾਰਾ ਕੁਝ ਤੁਹਾਡੇ ਕਰਕੇ ਦਾ ਆ। ਇਹ ਥੋੜੀ ਵੀ ਤੁਸੀਂ ਸਾਨੂੰ ਗਿਣੋ ਹੀ ਨਾ, ਸਾਨੂੰ ਸਮਝੋ ਨਾ, ਸਾਡੀ ਫੀਲਿੰਗ, ਸਾਡੀ ਭਾਵਨਾ ਨਾ ਸਮਝੋ ਯਾਰ। ਨਹੀਂ, ਗਲਤ ਗੱਲ ਹੈ ਯਾਰ। ਜੇ ਕਿਤੇ ਗਰਾਊਂਡ ਸਹੀ ਹੁੰਦੀ ਨਾ, ਬਾਲਾ ਫਿਰ ਸਰੀਰ ਹੁਣ ਮਹਾਰਾਜ ਦੀ ਕਿਰਪਾ ਨਾਲ ਫਿੱਟ ਹੈ।
ਹੂੰ
ਨਹੀਂ ਹੋ ਗਿਆ ਸਰ ਅੱਗੇ ਉਹ ਬੜਾ ਜ਼ਿਆਦਾ ਕੀ ਹੁੰਦੀ ਹੈ ਕਿ ਕਿਸੇ ਵੀ ਸੰਗਤ ਦਾ ਨਹੀਂ, ਆਪਾਂ ਕਿਸੇ ਵੀ ਸਿਸਟਮ ਦਾ ਕਸੂਰ ਹੁੰਦਾ ਕੋਈ। ਇਹ ਜਿੰਨਾ ਚਿਰ ਪਿੰਡਾਂ ਦੇ ਵਿੱਚੋਂ ਧੜੇਬਾਜ਼ੀਆਂ ਨਹੀਂ ਨਾ ਨਿਕਲਦੀਆਂ, ਓਨਾ ਚਿਰ ਕੋਈ ਵੀ ਸੁਧਾਰ ਨਹੀਂ ਹੋ ਸਕਦਾ ਹੁੰਦਾ। ਹੁਣ ਇਹ ਜਿਹੜਾ ਮੇਲੇ ਹੁੰਦੇ ਨਾ, ਇਹ ਮੈਂ ਕਹਿੰਦਾ ਵੀ ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਕਰਾਉਣੇ ਚਾਹੀਦੇ। ਸਾਰਾ ਸਿਸਟਮ ਐ ਸੈੱਟ ਕਰਕੇ ਨਾ, ਕੋਈ ਸੰਗਤ ਦਾ ਕਸੂਰ ਨਹੀਂ। ਹੁਣ ਜਦੋਂ ਉਹਨੇ ਰੇਡ ਪਾਈ ਹੈ ਨਾ, ਉਹ ਦੂਜੇ ਨੇ, ਕੀ ਉਹਦਾ ਨਾਂ ਜਿਹਨੂੰ ਇੱਕ ਨੇ ਫੜਿਆ, ਕੀ ਉਹਦਾ ਨਾਮ ਆ, ਸੁਖਮਨ ਨੂੰ।
ਸੁਖਮਨ।
ਸੁਖਮਨ ਸਿੱਧਾ ਭੱਜਾ, ਉਹਨੇ ਮਗਰੋਂ ਫੜਿਆ, ਸਿੱਧਾ ਉਹਦਾ ਮੂੰਹ ਵੱਜਾ ਨਾ, ਉਹ ਬੰਦਿਆਂ ਦੀਆਂ ਬੂਟ ਬੂਟ ਮੂੰਹ ਤੇ ਵੱਜੇ ਬੂਟ ਉਹਦੇ, ਲੋਕਾਂ ਦੇ ਬੂਟਾਂ ਦੇ ਉੱਤੇ ਮੂੰਹ ਵੱਜਾ ਉਹਦਾ।
ਹੂੰ
ਤੇ ਹੁਣ ਗੱਲ ਸੁਣ ਯਾਰ, ਪਲੇਅਰ ਆ, ਪਲੇਅਰ ਦਾ ਇਹ ਇਹ ਥੋੜੀ ਰੁਤਬਾ ਜਾਂਦੇ ਸਿੱਧੀ
ਵਾਹ ਵਾਹ, ਚੱਲ ਜਾਂਦੀ ਉੱਥੇ ਜਿੱਥੇ ਆਪਾਂ ਲੜਦਾ ਸੀ।
ਲੰਘ ਜੂਗੀ ਇਹ।
ਆ ਜਾਂਦਾ
ਲੱਗਦੇ ਨੇ।
ਹੁਣ ਜਿੱਦਾਂ ਮਰਜ਼ੀ ਆ, ਕੋਈ ਵੀ ਸੰਗਤ ਨੂੰ ਵੀ ਸਾਥ ਦੇਣਾ ਚਾਹੀਦਾ ਵੀ ਆਪਾਂ ਕਬੱਡੀ ਵੇਖਣ ਆਏ ਆ, ਆਪਾਂ ਸਾਥ ਦਈਏ ਸਾਰਿਆਂ ਦਾ ਹਨਾ।
ਹੂੰ।
ਤੇ ਐਡਾ ਤਕੜਾ ਮੇਲਾ ਹੁੰਦਾ, ਕੋਈ ਲਾਈਨ ਨਹੀਂ ਦਿਖਣ ਦਈ, ਬੰਦੇ ਉੱਤੇ ਡਿੱਗੀ ਜਾਂਦੇ ਤੇ ਨਹੀਂ ਯਾਰ।
ਤੇ ਹੋਰ
ਹੁਣ ਮੈਂ ਤੁਹਾਨੂੰ ਦੱਸਾਂ, ਇਹ ਨਹੀਂ ਯਾਰ, ਨੋਰਮਲ ਕਿਸੇ ਪਲੇਅਰ ਤੇ ਸੱਟ ਲੱਗ ਜੇ ਨਾ, ਬੜਾ ਪਿੱਛੇ ਪੈ ਜਾਂਦਾ ਪਲੇਅਰ ਯਾਰ।
ਸੱਟ ਲੱਗ ਜਾਣੀ ਸੀ ਭਲਵਾਨ ਜੀ ਪਲੇਅਰਾਂ ਦੇ।
ਹੁਣ ਕਿ ਹੁਣ ਪਲੇਅਰਾਂ ਦੇ ਕਿਹੜੇ ਟਾਟਾ ਬਿਰਲੇ ਵੀ ਪਲੇਅਰਾਂ ਦੇ ਜਹਾਜ਼ ਚੱਲਣ ਦਾ, ਪਲੇਅਰ ਤੇ ਆਹੋ ਇਹੋ ਹੀ ਹਜ਼ਾਰ ਦੋ ਹਜ਼ਾਰ ਪੱਚੀ ਸੌ ਤਿੰਨ ਹਜ਼ਾਰ ਲੈ ਕੇ ਜਾਂਦੇ ਆ।
ਤੇ ਹੋਰ ਇਹੋ ਹੀ ਆ ਬਸ।
ਕੀ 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 ਅਸੀਂ ਵੀ ਟਾਟਾ ਬਿਰਲਾ ਬਣ ਗਏ ਆ?
ਆਹੋ,
ਸਾਡੀ ਕਦਰ ਕਰੋ ਯਾਰ ਥੋੜੀ ਬਹੁਤੀ, ਅਸੀਂ ਪਲੇਅਰ ਆ। ਸਾਨੂੰ ਗਰਾਊਂਡ ਇੱਕ ਇੱਕ ਗਰਾਊਂਡ ਨਹੀਂ ਸਹੀ, ਚਲੋ ਮੀਂਹ ਪਿਆ ਗਰਾਊਂਡ ਨਹੀਂ ਸਹੀ, ਉੱਤੋਂ ਯਾਰ ਮੁਲਕ ਵਿੱਚ ਵਾਜੇ ਕੋਈ ਅਭੀ ਨਬੀ ਹੋ ਜੇ ਤੇ ਉਹਦੇ ਨੂੰ ਚੰਗਾ, ਜੇ ਸੱਟ ਹੀ ਲੱਗੀ ਫਿਰ ਫਾਇਦਾ ਕੀ? ਹੁਣ ਭੀਮ ਦੇ ਚਵਾਰੇ ਦੇ ਸੱਟ ਲੱਗੀ ਦੁੱਬੀ ਆ, ਕਿੰਨਾ ਬੰਦੇ ਨੇ ਸੰਘਰਸ਼ ਕੀਤਾ ਤਿੰਨ ਸਾਲ ਬੰਦਾ ਨਾ ਉਹ ਇੰਨਾ ਸੰਘਰਸ਼ ਕੀਤਾ ਉਹਨੇ ਮਹਾਰਾਜ ਵੱਲੋਂ, ਤੇ ਉਹਦੇ ਚੁਬਾਰੇ ਦੇ ਸੱਟ ਲੱਗ ਗਈ ਲੱਗ ਗਈ ਯਾਰ।
ਆ ਫਿਰ ਸੱਚ ਲੱਗ ਗਿਆ।
ਕਿੱਡਾ ਕਿੰਨਾ ਦੁੱਖ ਹੈ ਉਹ ਚੀਜ਼ ਦਾ, ਸਭੋਂ ਜ਼ਿਆਦਾ ਉਹ ਚੀਜ਼ ਦਾ ਦੁੱਖ ਹੈ ਕਿ ਉਹਨੂੰ ਮੁੰਡੇ ਨੂੰ ਸੱਟ ਨਹੀਂ ਲੱਗੀ ਚਾਹੀਦੀ।
ਤੇ ਹੋਰ
ਕੋਈ ਐਡਾ ਪਲੇਅਰ, ਇੰਨਾ ਵਧੀਆ ਪਲੇਅਰ ਹੋਵੇ, ਇੰਨਾ ਨਾਈਸ ਬੰਦਾ, ਤੇ ਜਦੋਂ ਸੱਟ ਕਿਸੇ ਦੇ ਲੱਗ ਜਾਣੀ ਯਾਰ, ਉਹ ਬੰਦਾ ਨਾ ਮਾਨਸਿਕ ਤੌਰ ਤੇ ਥੱਲੇ ਡਿੱਗ ਪੈਂਦਾ, ਗੇਮ 'ਚੋਂ ਤੇ ਥੱਲੇ ਡਿੱਗਣਾ ਹੀ ਡਿੱਗਣਾ।
ਬੜਾ ਵਧੀਆ ਬੰਦਾ, ਮਾੜੀ ਹੋਈ ਯਾਰ।
ਉਹ ਮੁੜ ਕੇ ਬੰਦਾ ਨਾ ਹੌਸਲਾ ਹੀ ਛੱਡ ਦਿੰਦਾ ਯਾਰ ਵੀ ਇੰਨੀਆਂ ਸੱਟਾਂ ਲੱਗੀ ਜਾਂਦੀਆਂ ਨੇ, ਕੀ ਬੰਦਾ ਉੱਥੇ ਕਰੂਗਾ ਯਾਰ। ਪਲੇਅਰ ਦੀ ਕੋਈ ਸਿਸਟਮ ਨਹੀਂ ਹੈਗਾ ਯਾਰ। ਪਲੇਅਰ ਨਾ ਬੜਾ ਔਖਾ ਸੰਘਰਸ਼ਾਂ ਦੇ ਵਿੱਚ ਲੰਘ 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 ਕੇ ਫਿਰ ਹੁਣ ਹੁਣ ਜਿਹੜੀ ਸਾਡੀ ਅਸੀਂ ਜਿੱਥੇ ਅਸੀਂ ਸਟੇਜ ਤੇ ਪਹੁੰਚ ਗਏ ਹਾਂ, ਅਸੀਂ ਤੇ ਹੁਣ ਆਪ ਦਾ ਵੇਖਣਾ ਵੀ ਸਾਡਾ ਕਿੱਥੇ ਲੱਗਣਾ ਬਣਦਾ, ਕਿੱਥੇ ਨਹੀਂ ਬਣਦਾ, ਕਿੱਦਾਂ ਕਿੱਦਾਂ ਹਨਾ, ਉਹ ਚੀਜ਼ਾਂ ਸਾਰੀਆਂ ਸੋਚ ਕੇ ਖੇਡਣਾ ਪੈਣਾ।
ਬਸ
ਹੁਣ ਸਾਨੂੰ ਜਿੱਥੇ ਜਾਣਾ ਪੈਣਾ ਉੱਥੇ ਸੌ ਪਰਸੈਂਟ ਦੇਣਾ ਵੀ ਪੈਣਾ, ਫਿਰ ਦੇਣਾ ਵੀ ਪੈਣਾ ਤੇ ਫਿਰ ਸਾਨੂੰ ਪ੍ਰੋਪਰ ਸਾਰੀ ਚੀਜ਼ ਵੀ ਚਾਹੀਦੀ ਯਾਰ। ਇਹ ਹੁਣ ਬੇਨਤੀ ਆ ਜਿੰਨੀਆਂ ਕਮੇਟੀਆਂ ਉਹਨਾਂ ਗਾੜੀ ਆਪਾਂ ਬੇਨਤੀ ਕਰ ਸਕਦੇ ਵੀ ਸੰਗਤ ਦਾ ਵੀ ਨਹੀਂ ਕਸੂਰ, ਸਾਰਾ ਅਰੇਂਜਮੈਂਟ ਐ ਸੈੱਟ ਕਰਕੇ ਮੇਰੇ ਭਰਾ ਰੱਖੋ ਤੇ ਪੂਰਾ ਲੋਕਾਂ ਨੂੰ ਕਬੱਡੀ ਦਿਖਾਈਏ, ਆਪਾਂ ਪੂਰਾ ਅਰੇਂਜਮੈਂਟ ਕਰੀਏ। ਕਹਿੰਦਾ ਗੱਡੀ ਲੰਘੀ ਨਹੀਂ ਇੱਧਰ ਦੀ ਕੋਈ ਮੈਨੂੰ ਯਾਦ ਤੇ ਅੱਗੇ ਹੈ,
ਇੱਧਰ ਦੀ ਗਈ ਗੱਡੀ ਅੱਗੇ ਅੱਗੋਂ
ਉਹ ਤੇ ਮਾਮਾ ਬਾਈਕਾਂ ਬੁੱਕਾਂ ਦੀਆਂ ਹੋਣੀਆਂ ਗੱਡੀਆਂ।
ਹੌਲੀ ਹੌਲੀ ਕੋਈ ਨਹੀਂ, ਆਪਾਂ ਵੀ ਆ ਗਿਆ।
ਹਾਂ।
ਇੱਕ ਬੰਨੇ ਪੌੜੀਆਂ ਦੇ ਨਾਲ ਗਰਾਊਂਡ ਬਣ ਗਈ ਨਾ, ਇੱਕ ਬੰਨੇ ਇੱਕ ਬੰਨੇ ਗੈਪ ਦੇ ਦੇਣ, ਉਧਰ ਲਾ ਦੇਣ ਟਰਾਲੀਆਂ, ਇੱਕ ਬੰਨੇ ਸਟੇਡੀਅਮ ਉੱਤੇ ਬਹਿ ਜਾਣ, ਜਿਹੜੇ ਥੱਲੇ ਥੱਲੇ ਬਹਿਣਗੇ ਉੱਥੇ ਟਾਟ ਵਿਛਾ ਦੇਣ ਵੀ ਥੱਲੇ ਬਣ ਮੁਲਕ ਬਹਿ ਜੇ।
ਹੂੰ। ਟਰਾਲੀਆਂ ਮੈਂ ਉਹ ਆਂਦੇ। ਹਾਂ। ਹੂੰ।
ਇੱਕ ਬੰਨੇ ਸਟੇਡੀਅਮ ਦੀ ਪੌੜੀਆਂ ਦੇ ਲੋਕੀ ਬਹਿਣ, ਇੱਕ ਬੰਨੇ ਥੱਲੇ ਇਧਰਲੇ ਬੰਨੇ ਲੱਗ ਜਾਣ ਦੂਜੀਆਂ ਟਰਾਲੀਆਂ ਜਾਂ ਵੱਡੀਆਂ, ਤੇ ਸਟੇਡੀਅਮ ਬਣ ਜਾਣਾ ਤੇ ਗਰਾਊਂਡ ਐ ਪ੍ਰੋਪਰ ਹੋ ਜਾਣੀ।
ਹੂੰ। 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 ਹੂੰ।
ਆਹ ਚੀਜ਼, ਕਿਉਂਕਿ ਆਪਾਂ ਜੇ ਹੁਣ ਹੁਣ ਆਪਣਾ ਜਿੱਦਾਂ ਮੇਲਾ ਆਪਣਾ ਭਰਦਾ ਬਾਬੇ ਬੁੱਢੇ ਵਾਲਾ ਉੱਥੇ ਆਪਣੇ ਸੁਰ ਸਿੰਘ ਉੱਥੇ ਆਪਣੇ, ਤੇ ਕਿੰਨਾ ਆਪਾਂ ਅਰੇਂਜਮੈਂਟ ਕਰਦੇ ਹਾਂ ਉਸ ਚੀਜ਼ ਦਾ ਹੈ।
ਆਹੋ। ਉਹ ਟਾਟ ਆਪਾਂ ਦੋ ਜੰਗਲੇ ਲਾਉਣੇ, ਟਾਟ ਵਿਛਾਈ ਦੇ ਜਿਹੜੇ ਅੰਦਰ ਵੜ ਵੀ ਜਾਂਦੇ, ਉਹਨਾਂ ਨੂੰ ਬਹਿਣਾ ਪੈਂਦਾ ਫਿਰ।
ਆਹੋ ਆਹ ਕਿੰਨਾ ਕਿੰਨਾ ਅਰੇਂਜਮੈਂਟ ਹੁੰਦਾ ਆਪਣਾ।
ਹੂੰ।
ਹੁਣ ਯਾਰ ਜੇ ਆਪਾਂ ਕਹੀਏ ਜੇ
ਮੈਂ ਬਹਿ ਜਾਣੇ ਤੇ ਮੈਂ ਖਿੱਚ ਕੇ ਹੁਣ ਵੇਖਣ ਦੇ, ਮੈਂ ਟੋਆ ਮੈਂ ਖਿੱਚ ਕੇ।
ਕਿ ਦਿਖਾਓ ਹੁਣ ਸੰਘਰਸ਼ ਕੀ ਹੈ ਅਸਲ 'ਚ, ਇਹ ਗੇਮ ਹੈ ਕੀ ਹੈ? ਤਪੱਸਿਆ। ਜਿੰਨੀ ਤਪੱਸਿਆ ਕਰੇਂਗੇ ਓਨਾ ਰੰਗ ਫਲ ਮਿਲਣਾ।
ਸਾਧੂ ਸੰਤ ਜਿੰਨੀ ਭਗਤੀ ਕਰਦਾ, ਰੱਬ ਰੱਬ ਕਰਦਾ, ਤੇ ਉਨੀ ਸੰਗਤ ਵੱਧਦੀ।
ਇਹ ਤੂੰ ਹੁਣ ਕਰੇਗਾ ਤੇ ਹਾਂ, ਸਹੀ ਗੱਲ।
ਤੇ ਭਲਵਾਨ ਦਾ ਹਾਰਡ ਵਰਕ ਆ, ਜਿੰਨਾ ਹਾਰਡ ਵਰਕ ਕਰੂਗਾ ਓਨਾ ਨਿਖਾਰ ਆਊਗਾ। ਤੇ ਹੁਣ ਗਿਣਤੀ ਦੀ ਮਿਹਨਤ ਮਿਣ ਕੇ ਲਾ ਨਾ ਕਿ ਮੈਂ ਪੰਜ ਸੌ ਡੰਡ ਮਾਰਨਾ, ਛੇ ਸੌ ਮਾਰਨਾ, ਕਿੰਨਾ ਮਾਰਦਾ, ਕਿੰਨੇ ਡੰਡ ਮਾਰਦਾ, ਕੋਈ ਗਿਣੇ ਨਹੀਂ ਕਦੀ। ਤੇ ਇਹ ਕਾਹਦੀ ਮਿਹਨਤ ਹੋਈ? ਇਹ ਮਿਹਨਤ ਜਿੰਨਾ ਚਿਰ ਗਿਣ ਆਪਣੀ ਕਿਸੇ ਵੀ ਚੀਜ਼ ਦੀ ਗਿਣਤੀ ਨਹੀਂ ਹੈਗੀ ਤੇ ਫਿਰ ਆਪਣੀ ਮਿਹਨਤ ਕਾਹਦੀ?
ਜਸ਼ਨ ਚਲੋ ਇਹ ਵੀ ਬਾ ਬਿਲਕੁਲ ਹਾਂ, ਗਿਣਤੀ ਮਿੰਤੀ ਹਜ਼ਾਰ।
ਗਿਣਤੀ ਮਿਹਨਤੀ ਤੇ ਕਰ। ਮੈਂ ਛੇ ਕਿਲੋਮੀਟਰ ਰਨਿੰਗ ਕਰਨੀ ਹੈ, ਮੈਂ ਪੰਜ ਸੌ ਡੰਡ ਮਾਰਨਾ, ਮੈਂ ਇੰਨੇ ਇੰਨੇ ਚੱਕਰ ਗਰਾਊਂਡ ਤੇ ਟਾਇਰ ਖਿੱਚਣਾ, ਇੰਨੀਆਂ ਮੈਂ ਸਪਰੈਂਟਾਂ ਮਾਰਨੀਆਂ, ਇਹ ਤੇ ਹੋ ਗਈ ਗਿਣਤੀ ਮਿਹਨਤੀ।
ਹਾਂ, ਪੰਜ ਸੌ ਮਾਰਨਾ, ਹਜ਼ਾਰ ਮਾਰਨਾ।
ਤੇ ਜਿਹੜੀ ਚੀਜ਼ ਦੀ ਗਿਣਤੀ ਨਹੀਂ ਹੈਗੀ ਤੇ ਉਹ ਫਿਰ ਕੀ ਚੀਜ਼ ਹੋਈ?
ਉਹ ਤੇ ਬਾਲਾ ਜਦੋਂ ਤੇਰਾ ਬੋਡੀ ਥੱਕ ਗਈ ਤੂੰ ਆਖਣਾ ਵਾ ਠੀਕ ਹੈ।
ਨਾ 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 ਨਾ, ਇਹ ਇਹ ਇੱਕ ਭਲਾ ਕੀ ਮਿਹਨਤ ਕੀ ਹੈ? ਮਿਹਨਤ ਆ ਵੀ ਮੈਂ ਇੰਨਾ ਇੰਨਾ ਹਾਰਡ ਵਰਕ ਕਰਨਾ ਤੇ ਕਰਨਾ।
ਕਰਨਾ।
ਜਦੋਂ ਤੱਕ ਤੁਹਾਡੇ ਵਰਗੇ ਹੁੰਦੇ ਆ, ਇੱਕ ਨਾ ਕੋਈ ਵੀ ਚੀਜ਼ ਫੜ ਲਈਦੀ ਨਾ ਤੇ ਫਿਰ ਏਦਾਂ ਕਰੀਦਾ ਵੀ ਪੰਜ ਸੌ ਬੈਠਕਾਂ ਮਾਰ ਕੇ, ਇੱਕ ਝੁੱਟੀ 'ਚ ਪੰਜ ਸੌ ਬੈਠਕ ਮਾਰ ਕੇ ਉੱਠਣਾ, ਉਹ ਚੀਜ਼ ਹੁੰਦੀ ਆ। ਜੇ ਸੰਘਰਸ਼ ਆ ਤੇ ਸੰਘਰਸ਼ ਆ ਜਾਓ।
ਭਾਜੀ ਮਿਹਨਤ ਤੁਹਾਡੀ ਪਹਿਲਾਂ ਵੇਖੀ ਨਹੀਂ ਨਾ।
ਜਿਹੜੇ ਮਿਹਨਤ ਜਿਹੜਾ ਮਿਹਨਤ ਲਾਊਗਾ ਨਾ, ਤੇ ਫਿਰ ਜਿੰਨੀ ਤੇਰੀ ਉਮਰ ਹੈ ਓਨਾ ਟਾਈਮ ਹੀ ਹੋ ਗਿਆ ਨਾ। ਜੇ ਮਿਹਨਤ ਕੀਤੀ ਤੇ ਫੇਰ ਹੀ ਹੈ, ਹਨਾ?
ਹੂੰ, ਮਿਹਨਤ ਸਹੀ।
ਜੇ ਮਿਹਨਤ ਕਰੇਗਾ ਫੇਰ ਹੀ ਹੈ, ਜੇ ਮਿਹਨਤ ਨਹੀਂ ਕਰਨੀ ਫਿਰ ਉਹਦੇ ਰੰਗ ਥੋੜੀ ਦਿਖਾਉਣਾ। ਹੁਣ ਡੋਲਾ ਬਣਾ ਲੇਗਾ, ਆਹ ਬਣ ਜੂਗਾ ਜਿੰਮ ਲਾ ਲਾ ਕੇ, ਜਿਹੜੀ ਅੰਦਰਲੀ ਮਸ਼ੀਨਰੀ ਆ ਉਹਨੂੰ ਕਾਹਦੇ ਨਾਲ ਬਣਾਏਗਾ?
ਹੂੰ, ਅੰਦਰਲੀ ਮਸ਼ੀਨਰੀ ਆ, ਉਹਨੂੰ ਕਹਿ ਦੇਣਾ ਅੰਦਰ ਜਾਨ ਤੇ ਅੰਦਰ ਆ ਨਾ।
ਅੰਦਰੋਂ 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 ਜਿਹੜਾ ਬੰਦਾ ਬਾਹਰੋਂ ਭਾਵੇਂ ਪੋਲੜ ਜਿਹਾ ਹੋਵੇ, ਜੋ ਮਰਜ਼ੀ ਹੋਵੇ, ਜਿਹੜਾ ਅੰਦਰ ਆ ਨਾ ਅੰਦਰ, ਉਹ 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 ਪੱਕਾ ਇੰਜਣ ਪੱਕਾ ਵੱਜਾ ਚਾਹੀਦਾ ਪੂਰਾ ਪੁੱਠ, ਅੰਦਰੋਂ ਪੁੱਠ ਵੱਜਦੀ ਹੈ।
ਹੂੰ, ਹਾਂ, ਜਿਹੜਾ ਪੂਰਾ ਪੱਕਾ ਬੱਝਾ ਹੋਵੇ।
ਹਾਂ, ਜਦੋਂ ਜਦੋਂ ਬੰਦਾ ਪੂਰਾ ਫਿੱਟ ਹੋਊਗਾ ਨਾ, ਉਹ ਉਹ ਨਿੱਗਰ ਹੋਊਗਾ, ਪੋਲਾ ਨਹੀਂ ਹੋਊਗਾ, ਨਿੱਗਰ ਹੋਊਗਾ, ਤੇ ਹੋਊਗਾ ਪਤਲਾ ਤੇ ਆਪਣੇ ਆਪ ਨੂੰ ਲੱਗੂਗਾ ਮੈਂ ਹੈਵੀ ਆ। ਉਹ ਹੈਵੀ ਕੀ ਹੁੰਦਾ? ਮਸਲਾਂ 'ਚ ਜਾਨ ਹੁੰਦੀ। ਤੇ ਜਦੋਂ ਬੰਦਾ ਡੈੱਡ ਹੋਊਗਾ, ਹੋਊਗਾ ਭਾਰਾ ਤੇ ਲੱਗੂਗਾ ਹੌਲਾ, ਸਰੀਰ ਹੌਲਾ ਲੱਗੂਗਾ, ਉਦੋਂ ਕੀ ਹੁੰਦਾ?
ਹਾਂ,
ਡੈੱਡ ਹੁੰਦਾ। ਤੇ ਜਦੋਂ ਹੋਵੇ ਸ਼ਾਰਪ ਪੂਰਾ ਤਿੱਖਾ ਸਰੀਰ ਤੇ ਲੱਗੇ ਕਿ ਮੈਂ ਭਾਰਾ, ਤੇ ਉਦੋਂ ਹੋਵੇ ਹੌਲਾ, ਫਿਰ ਜਾਨ ਆ ਸਰੀਰ 'ਚ।
ਠੀਕ ਹੈ।
ਹਾਂ, ਇੱਕ ਚੀਜ਼ ਹੁੰਦੀ ਹੈ ਕਿ ਹੌਸਲਾ, ਕਿ ਮੈਂ ਮੇਰੀ ਆਹ ਲਗਾਈ ਪੱਕੀ ਆ।
ਹੂੰ ਹੂੰ ਪੱਕੀ।
ਹਰ ਕਿਸੇ ਜਾਫੀ ਤੋਂ ਇੱਕ ਲਗਾਈ ਪੱਕੀ ਹੁੰਦੀ ਹੈ, ਹਰ ਕਿਸੇ ਜਾਫੀ ਤੋਂ।
ਹਾਂ ਹਾਂਜੀ, ਆ ਕੋ
ਉਹ ਆਪਦੀ ਕਾਰਵਾਈ ਕਰਕੇ ਉਹਨੇ ਜੱਫਾ ਪਾਉਣਾ ਹੀ ਪਾਉਣਾ।
ਪਾਉਣਾ ਹੀ ਪਾਉਣਾ।
ਤੇ ਜਿਹੜੇ ਜਾਫੀ ਤੋਂ ਆਪਦੀ ਕਾਰਵਾਈ ਪੱਕੀ ਨਹੀਂ ਹੈਗੀ, ਉਹ ਜਾਫੀ ਨਹੀਂ ਪੱਕਾ।
ਜਾਫੀ ਹਾਂ,
ਹੁਣ ਜਿਹੜੇ ਵੀ ਟੈਕਨੀਕਲ ਜਾਫੀ, ਪੁਰਾਣੇ ਜਾਫੀ ਹੈਗੇ ਆ, ਉਹਨਾਂ ਨੇ ਜਿਹੜਾ ਆਪਦਾ ਦਾ ਮਾਰਨਾ ਉੱਥੇ ਉਹਨਾਂ ਬੰਦਾ ਸੁੱਟ ਹੀ ਲੈਣਾ, ਕਿਉਂਕਿ ਸਿਆਣੇ ਬੰਦੇ ਦੀ ਇਹੋ ਇਹੋ ਹੁੰਦੀ ਹੈ ਵੀ ਹੁਣ ਉਹਨੇ ਆਪਦਾ ਲਗਾਈ ਉਹ ਪੱਕੀ ਮਾਰ ਕੇ ਜੱਫਾ ਪਾਉਣਾ ਹੀ ਪਾਉਣਾ ਆਹ ਚੀਜ਼।
ਮਾਰਨਾ ਨਾ, ਸਹੀ ਗੱਲ, ਪਾਉਣਾ ਹੀ ਪਾਉਣਾ।
ਤੇ ਉਹ ਚੀਜ਼ ਲਈ ਮਿਹਨਤ ਤੇ ਫਿਰ ਕਰਨੀ ਪੈਣੀ। ਦੋ ਰਕਮ ਦੀ ਕਬੱਡੀ ਹੁੰਦੀ ਹੈ। ਜੇ ਗਰਮੀ 'ਚ ਖੇਡਣੀ ਹੈ, ਗਰਮੀ 'ਚ ਬੰਦਾ ਸਪੀਡੀ ਚਾਹੀਦਾ ਹਲਕਾ। ਸਿਆਲ 'ਚ ਖੇਡਣੀ ਹੈ, ਸਿਆਲ 'ਚ ਪਾਵਰ ਵਾਲੀ ਚਾਹੀਦੀ, ਕਿਉਂਕਿ ਸਿਆਲ 'ਚ ਭਲਾ ਕੀ ਹੁੰਦਾ, ਸਿਆਲ 'ਚ ਮੁੜਕਾ ਨਹੀਂ ਆਉਂਦਾ, ਬਗਲ ਨਹੀਂ ਪੈਂਦੀ, ਉਦੋਂ ਹੋਰ ਤਰੀਕੇ ਨਾਲ ਮੈਨੂੰ ਜੱਫਾ ਪਾਉਣਾ।
ਮੁੜਕਾ ਨਹੀਂ।
ਮੈਂ ਆਪਦੀ ਮੈਂ ਗੱਲ ਕਰਦਾ, ਤੇ ਮੈਨੂੰ ਗਰਮੀਆਂ ਦੇ ਵਿੱਚ ਮੈਨੂੰ ਤੇਜ਼ੀ ਰੱਖਣੀ ਪੈਣੀ।
ਹਾਂ, ਤੇ ਤੇਜ਼ੀ।
ਦੋ ਦੋ ਰਕਮਾਂ ਦੀ ਕਬੱਡੀ ਹੈ ਤੇ ਨਾ ਬੰਦਾ ਇੱਕ ਰਕਮ ਦੀ ਸਾਰੀ ਉਮਰ ਕਬੱਡੀ ਖੇਡਦਾ।
ਬਿਲਕੁਲ ਬਿਲਕੁਲ।
ਉਹ ਡਿਫਰੈਂਟ ਉਹਨੂੰ ਚੇਂਜ ਕਰਾਂਗੇ ਤੇ ਮੈਂ ਰੇਸ 'ਚ ਰਹੂੰਗਾ।
ਚੇਂਜ ਕਰਨਾ ਹੀ ਪੈਣਾ।
ਤੇ ਜੇ ਮੈਂ ਉਦਾਂ ਦੀ ਅੱਜ ਤੋਂ ਮੈਂ ਜੇ ਪਹਿਲੀ ਕਬੱਡੀ ਖੇਡਦਾ, ਮੈਂ ਨਾ ਉਨੀ ਮੇਰੇ 'ਚ ਪਾਵਰ ਹੈਗੀ ਹੈ, ਨਾ ਉਨੀ ਸਟਰੈਂਥ, ਨਾ ਉਨੀ ਸਪੀਡ ਹੈਗੀ, ਉਦਾਂ ਦੀ ਕਬੱਡੀ ਨਹੀਂ ਖੇਡ ਸਕਦਾ। ਹੁਣ ਮੈਂ ਦਿਮਾਗ ਸ਼ਾਰਪ ਰੱਖ ਕੇ, ਠੰਡਾ ਰੱਖ ਕੇ ਉਹਨੂੰ ਉਹਦੀ ਗਲਤੀ ਤੇ ਫੜੂੰਗਾ, ਫੇਰ ਉਹ ਉਸ ਚੀਜ਼ ਤੇ ਲੇਬਲ ਰਹੂੰਗਾ। ਆ ਚੀਜ਼।